ਟਾਲਟਾ ਮੈਂ ਵੀ ਬਾਹਲੀ ਸਿੱਟੀਆਂ ਨੇ, ਐਵੇਂ ਨਾ ਸਮਝੀ ਮਾਸੜ ਨੂੰ ਵੀ ਬੌਲਾ ਆ ਤੇਰਾ ਫਿਰਦਾ ਬੰਨ ਕੇ ਲਾਲ ਜੀ ਪੱਗ।
ਨਹੀਂ ਲੈ, ਮੈਂ ਕਰਾਂ, ਮੈਂ ਤੇਰੀ ਯਾਰ ਤਾਂ ਹੀ ਤਾਂ ਪੂਰੀ ਇੱਜ਼ਤ ਕਰਦਾ ਯਾਰ ਮਾਸੜਾ, ਮੇਰੀ ਤਾਂ ਗੱਲ ਤਾਂ ਸੁਣ ਲਾ।
ਹਾਂ, ਜਵਾਨੀ ਮੇਰੇ ਤੇ ਵੀ ਪੂਰੀ ਆਈ ਹੋਈ ਤੀ। ਹਾਂ, ਚੇਤਕ ਹੁੰਦਾ ਉਦੋਂ ਮੇਰੇ ਕੋਲ ਟੈਂਕੀ ਫੁੱਲ ਕਰਾ ਕੇ ਮੈਂ ਵੀ ਉਹ ਖੜਾਉਂਦਾ ਜਦੋਂ ਖਾਲੀ ਹੋ ਜਾਂਦੀ। ਹਾਂ, ਡੋਰੀਆ ਡੋਰੀਆ ਅੜਦਾ ਹੁੰਦਾ ਤੇਰੇ ਮਾਸੜ ਮਗਰ।
ਪਲੱਗ ਪਲੁੱਗ ਕਿੱਥੇ ਤੇਰਾ, ਮੈਂ ਕੱਢ ਦਿੰਨਾ।
ਹਾਂ, ਜਣੀ ਖਣੀ ਤਾਂ ਬੈਂਦੀ ਨਹੀਂ ਤੀ, ਟੌਪ ਦੀ ਚੱਕਦਾ ਸੀ ਤੇਰਾ ਮਾਸੜ। ਬਸ ਆਇਆ ਵੀ ਮੇਰੇ ਸਾਲੇ ਉਦੋਂ ਸਾਹਮਣੇ ਨਹੀਂ ਗਿਆ, ਹਾਲਾਤ ਨਹੀਂ ਸਾਹਮਣੇ ਗਏ।
ਹਾਂ, ਮੈਂ ਰੋਟੀ ਖਾਣੀ ਤੀ, ਆ ਚਾਰ ਥੋੜੀ ਖਾਣਾ, ਮੈਂ ਮਰ ਜਾਣਾ ਤੇ ਤੂੰ।
ਚੱਲ ਰੋਟੀ ਖਾਂਦੇ ਆ, ਚਲੋ।
ਚਾਰ ਦੀ ਪੀਪੀ ਮੰਗਾਈ ਕਿ ਭੱਠੀ 'ਚ ਪੈਣਿਆ।
ਹਾਂ, ਆ ਬਾਹਰ ਨਿਕਲ। ਪਤਾ ਨਹੀਂ ਕਰ ਸਮਝ ਤੋਂ ਬਾਹਰ ਹੋ ਗਈ ਗੱਲ।
ਵੇ ਦੇਖੀ ਉਰੇ ਕੀ ਕਰਦਾ ਤੂੰ, ਉਜੜੀਆਂ ਖੱਟਾਂ 'ਚ ਪਾਣੀ ਪਾਉਂਦਾ ਫਿਰਦਾਂਗਾ।
ਓ ਕਾਨੂੰ ਗੱਲ ਨਹੀਂ ਤੂੰ ਸਮਝਦੀ, ਇੱਕ ਤਾਂ ਬਿੱਲਾ, ਇੱਕ ਉਹਦੇ ਮਗਰ ਹੀ ਕੁੱਤਾ ਜਾ ਵੜਿਆ, ਮੁੜ ਕੇ ਬਾਹਰ ਨਹੀਂ ਲਖੇ ਹੈਗੇ, ਨਾ ਮੈਂ ਲਖਦੇ ਦੇਖੇ।
ਅੱਛਾ। ਵੇ ਮਰ ਜਾਣਾ, ਉਰੇ ਖੁੱਦਾ ਲੱਗ ਰਿਹਾ ਮਾਰਨ। ਉਹ ਬਿੱਲੇ ਨੂੰ ਤਾਂ ਸਾਂਭ ਲਾ ਉਧਰਲੇ ਨੂੰ।
ਕਿਹੜਾ ਬਿੱਲਾ?
ਕਿਹੜਾ ਬਿੱਲਾ? ਉਹ ਤੇਰਾ ਤਾਇਆ।
ਆਏ ਨਾ ਬੋਲਾ, ਸਾਡਾ ਵੱਡਾ ਬਾਬਾ ਤੀ ਉਹ, ਇੱਜ਼ਤ ਕਰ ਤੂੰ ਮਾੜੀ ਮੋਟੀ, ਸਾਡੀ ਤਾਂ ਤੂੰ ਨਹੀਂ ਕਰਦੀ।
ਇੱਜ਼ਤ ਕਰ। ਵੀ ਮੈਨੂੰ ਐਂ ਲੱਗਦਾਗਾ ਕਿ ਉਹ ਆਹੀ ਲੁੱਚਪਣੇ ਚ ਤਾਂ ਨਹੀਂ ਮਾਰਿਆ ਕਿਸੇ ਨੇ, ਬਾਹਰ ਹੀ ਚੱਕਿਆ ਦਾ ਚੌਂਟਾ।
ਗੱਲ ਕਿਹੜੀ ਕਰਦੇ ਤੂੰ ਮੈਥੋਂ, ਮੈਂ ਇਹਨਾਂ ਦਾ ਥੌਲਾ ਕਰਾਏਂਗੀ।
ਥੋੜਾ ਕੀ ਕਰਾਂਗੇ ਨਾ, ਤੁਹਾਡੇ ਓੜਮੇ ਚ ਸਾਰੇ ਚ ਲੁੱਚਪਣਾ ਹੀ ਭਰਿਆ ਹੋਇਆਗਾ ਵੀ।
ਗੱਲ ਕੀ ਹੋ ਰਹੀ ਹੈ ਪਹਿਲਾਂ ਮੈਨੂੰ ਖੁੱਲ ਕੇ ਦੱਸ, ਇਹ ਕੀ ਗੱਲ ਬਣੀ ਕਿ ਲੁੱਚਪਣਾ ਹੈ?
ਖੁੱਲ ਕੇ ਕੀ ਦੱਸਾਂ, ਉੱਥੇ ਗਈ ਤੀ ਤਾਈ ਲਵੇ, ਮੈਂ ਹਲਾ ਪੁੱਛਦੀ ਆਂਗੀ ਵੀ ਚਾਹ ਪਾਣੀ ਦਾ ਨਹੀਂ ਪੀਣਾ।
ਹਾਂ ਹਾਂ
ਮਰ ਜਾਣਾ, ਕਹਿੰਦਾ ਮੇਰੀ ਮਟੀ ਨੂੰ ਨਾਲੇ ਤਾਂ ਵੱਡੀ ਚੱਕੋ।
ਹਾਂ, ਫਿਰ ਇਹ ਤਾਂ ਕੋਰੀ ਕਰਾਰੀ ਗੱਲ ਹੈ, ਫਿਰ ਟਾਈਮ ਬਹੁਤ ਹੋ ਗਿਆ, ਪਾਣੀ ਖੜ ਜਾਂਦਾ ਬਰਸਾਤ ਵੇਲੇ ਉੱਥੇ।
ਹਾਂ, ਪਾਣੀ ਖੜ ਜਾਂਦਾ।
ਹਾਂ,
ਚੁੱਲ੍ਹੇ 'ਚ ਜਾਣਾ ਕਹਿੰਦਾ ਤੀਵੀਆਂ ਮੱਥਾ ਟੇਕਿਆ ਕਰੋ, ਬੰਦੇ ਨਾ ਜਾਇਆ ਕਰੋ ਉੱਥੇ ਕਹਿੰਦਾ।
ਅੱਛਾ, ਇਹ ਕਹਿੰਦਾ ਤੀ ਤਾਇਆ?
ਹਾਂ ਆਹੋ, ਕਹਿੰਦਾ ਤੀਵੀਆਂ ਜਾਇਆ ਕਰੋ। ਮੈਂ ਕਿਹਾ ਚੱਲ ਭਈਆ ਰਾਣੀ ਨੂੰ ਭੇਜ ਦਿਆ ਕਰਾਂਗੇ, ਕਹਿੰਦਾ ਤੂੰ ਵੀ ਜਾਇਆ ਕਰ।
ਉਹ ਆਏ ਹੋਣਾ। ਨਹੀਂ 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 ਨਾ, ਪਤਾ ਕੀ ਗੱਲ ਹੈ, ਦੇਖ ਜਿਵੇਂ ਜਾਣੀ ਕਿ ਜਿਹੜੇ ਬੰਦੇ ਹੁੰਦੇ ਨੇ, ਕੋਈ ਬੀੜੀ ਬੱਤੀ ਵਾਲਾ, ਜਰਦੇ ਚੱਪੇ ਵਾਲਾ ਹੁੰਦਾ ਹੈ, ਕੋਈ ਦਾਰੂ ਪਿਆਲਾ ਪੀ ਕੇ ਵਗ ਜਾਂਦਾ, ਉਹ ਤਾਂ ਕਹਿੰਦਾ ਹੋਊਗਾ ਵੀ ਤੀਵੀਂ ਮਾਨੀ ਮੱਥਾ ਹਾਏ।
ਹੁਣ ਕਰਦੀ ਨੇ ਕਰਦੀ ਨੇ ਦਾਰੂ ਪੀਣਾ, ਨਾ ਪੀਆ ਕਰੋ, ਨਾ ਝੁਲਸਿਆ ਕਰੋ
ਉਹ ਫਿਰ ਜਾਣੀ ਕਹਿੰਦਾ ਤਾਂ ਉਹ ਤਾਂ ਹੀ ਆ ਨਾ ਵੀ ਭਾਈ ਤੀਵੀਂ ਮਾਨੀ ਮੱਥਾ ਟੇਕ ਜੀ।
ਨਾ। ਫੇਰ ਮੈਂ ਕਿਹਾ, ਮੈਂ ਕਿਹਾ ਚੱਲ ਤਾਇਆ ਜੀ ਹੁਣ ਤੁਸੀਂ ਜਾਓ ਵੀ ਸਾਨੂੰ ਸੀਲਾਂ ਦਾ ਔਖਾ ਹੋ ਰਿਹਾ ਹੈਗਾ ਹਨਾ, ਵੀ ਤੁਸੀਂ ਆਪਦੇ ਠਿਕਾਣੇ ਤੇ ਜਾਓ, ਉੱਥੇ ਵਧੀਆ ਲੱਗਦੇ ਹੋ, ਇਹਦਾ ਪੈਂਡਾ ਛੱਡ ਦੇ।
ਹਾਂ ਹੂੰ ਹਾਂ ਜੀ, ਠੀਕ ਹੈ, ਹਾਂ ਵਧੀਆ, ਸਿਆਣੀ ਸਿਆਣੀ ਗੱਲ ਹੈ। ਹਾਂ ਛੱਡੋ।
ਹਾਂ, ਮੈਂ ਕਿਹਾ ਚਮਕੌਰ ਦਾ ਪੈਂਡਾ ਛੱਡ ਦੋ ਵੀ ਮੈਂ ਮੱਥਾ ਟੇਕ ਤਾਂ ਕੱਪੜੇ ਚੱਕਦੇ। ਇੱਕ ਤਾਂ ਉਹ ਦਾਰੂ ਮੰਗਦਾਗਾ,
ਹਾਂ, ਫਿਰ ਦਾਰੂ ਦੀ ਕੀ ਗੱਲ ਆ, ਦਾਰੂ ਆਪਾਂ ਦੇ ਦਿੰਦੇ ਆ।
ਘਰ ਦੀ ਬੋਤਲ ਲਿਆਈ, ਕਹਿੰਦਾ ਘਰ ਦੀ ਪੀਊਂਗਾ, ਇੱਕ ਬੋਤਲ ਧਰਈ ਉੱਥੇ ਮੱਟੀ ਤੇ।
ਉਹ ਇੱਕ ਗੱਲ ਠੀਕ ਬੀਤੀ, ਜਾਣੀ ਮੈਨੂੰ ਆਹ ਲੱਗਦਾ ਵੀ ਚਮਕੌਰ ਨਾਲੋਂ ਤਾਇਆ ਬੰਦਾ ਵਧੀਆ ਹੈ।
ਹਾਂ, ਲੁੱਚਾ ਤੀਗਾ, ਐਂ ਕਰਕੇ ਕਹਿੰਦਾ ਹੋਰ ਭਾਈ ਠੀਕ ਆ ਤੂੰ, ਐਂ ਪਾਉਂਦਾ ਜੱਫੇ ਪਾਉਂਦਾ, ਮਰ ਜਾਣਾ ਗਈ ਨੂੰ ਉੱਥੇ।
ਅੱਛਾ, ਆਏ ਕਾਹਨੂੰ ਬੋਲਦੀ ਆ ਤੂੰ, ਜ਼ਮੀਨੀ ਸੰਗ ਮੰਨਦੀ, ਜੇ ਕਿਸੇ ਨੇ ਸੁਣ ਲਿਆ ਕਿ ਕਈਆਂ ਜਾਂ ਗੱਲਾਂ ਕਰਦੇ ਨੇ ਹੁਣ ਇਸ ਉਮਰੇ।
ਸੁਣ ਲੈਣ ਦੇ ਫੇਰ। ਹਾਂ, ਹੁਣ ਮੈਂ ਤੈਨੂੰ ਜੱਫੇ ਥੋੜੀ ਪਾਉਂਦੀ ਆ, ਮੈਂ ਤਾਂ ਤੇਰੇ ਤਾਏ ਦੇ ਕਰਤੂਤ ਦੱਸਦੀ ਆ।
ਹਾਂ ਉਹ ਤੂੰ ਹੈ ਹਾਏ ਦੇਖ, ਫਿਰ ਮੈਂ ਤਾਂ ਊਂ ਗੱਲ ਕਰਦਾ, ਕੋਈ ਹੌਲੀ ਦੇ ਨਹੀਂ ਕਹਿ ਦਿੰਦਾ ਹੁੰਦਾ ਬੰਦਾ, ਕੰਧਾਂ ਦੇ ਵੀ ਕੰਨ ਨੇ, ਆਂਢੀ ਗੁਆਂਢੀ ਵੱਸਦੇ ਨੇ, ਅਗਲਾ ਕੀ ਕਹੂਗਾ।
ਚੰਗਾ ਉਰੇ ਨਾ ਉਹ ਕਰੀ ਜਾ, ਉੱਥੇ ਤੇਰੇ ਤਾਏ ਲਵੇ ਜਾ ਮਾੜਾ ਮੋਟਾ ਉਹਨੂੰ, ਜਾਂ ਚਾਹ ਦੀ ਘੁੱਟ ਕਰਦੇ ਆ, ਮੈਂ ਚਾਹ ਫੜਾਇਆ ਈ।
ਹਾਂ ਚਾਹ ਬਣਾ ਫਿਰ ਤੂੰ ਕਰ ਦੇਣ, ਮੈਨੂੰ ਵੀ ਬਣਾ ਇੱਕ ਤਾਂ ਵਧੀਆ ਜੀ ਕਾੜੀ ਜੀ।
ਹਾਂ, ਤੂੰ ਤਾਂ ਸਾਰਾ ਦਿਨ ਚਾਹ ਚਾਹ, ਮਰ ਜਾਣ, ਹੋਰ ਕੋਈ ਕੰਮ ਨਹੀਂ ਹੈਗਾ।
ਜਿਹੜੀ ਮਾ ਨਹੀਂ ਮਾਲ ਜਾ ਨਹੀਂ ਖੜਿਆ ਹੈਗਾ ਅੱਜ, ਠੰਡ ਜੀ ਜ਼ਿਆਦੇ ਤੀ।
ਮਾਲ ਖੜਾ ਤੂੰ ਦੱਸ ਕਿਦੋਂ ਮੁਕਲਾਵਾ ਲੈਣ ਜਾਏਗਾ? ਆ ਜਾ ਤੁਰਪਾ ਇੱਥੋਂ, ਚੱਲ ਹੁਣ ਇੱਥੇ ਹੋਰ ਕੋਈ ਸੱਪੜਾ ਲੜਾ ਲੇਗਾ।
ਹਾਏ
ਆ ਜਾ।
ਆ ਮੈਨੂੰ ਸਮਝ ਨਹੀਂ ਆ। ਇੱਕ ਸੱਚ ਮੈਂ ਹੋਰ ਕਹਿੰਦਾ ਸੀ, ਪਾਥੀਆਂ ਬਹੁਤ ਪਈਆਂ, ਤੁਸੀਂ ਮਾੜਾ ਮੋਟਾ ਚੁੱਲ੍ਹਾ ਗਾਲ ਲਿਆ ਕਰੋ ਵੀਰ, ਚੁੱਲ੍ਹੇ 'ਚ ਬਾਲਿਆ ਕਰੋ ਅੱਗ।
ਹਾਂ, ਚੁੱਲ੍ਹੇ 'ਚ ਪਾਣੇ ਅੱਗ। ਮੇਰੀ ਗੱਲ ਸੁਣ ਲਾ, ਊਈਂ ਨਾ ਮੈਨੂੰ ਰੰਡੀ ਕਰਦੀ। ਪਹਿਲਾਂ ਤੇਰਾ ਤਾਇਆ ਨਹੀਂ ਸਾਂਭਦਾ, ਫਿਰ ਤੂੰ ਨਹੀਂ ਸਾਂਭਣਾ, ਮਰਿਆ ਪਿਆ ਤੂੰ ਵੀ ਤਾਂ ਪਾਵੇਂਗਾ। ਤੁਰ ਪਾ ਇੱਥੋਂ, ਤੁਰ ਪਾ, ਜੇ ਕੋਈ ਸੱਪ ਲੜ ਗਿਆ ਹੋਰ ਸਿਆਪਾ ਛੇੜੇਗਾ, ਰੰਡੀ ਕਰੇਗਾ।
ਮੋਟਾ ਬੋਲੂ ਕੱਫਣ ਪਾੜੂ, ਉਹੀ ਗੱਲ ਹੋ ਗਈ।
ਚੱਲ।
ਪੁੱਠਾ ਬੋਲੂ ਕੰਜ ਦੇ ਪੁੱਤਾਂ ਦੀ, ਕੁੱਠਾ ਬੋਲੂ ਜਦੋਂ ਬੋਲੂ ਪੁੱਠਾ।
ਦੇਖਾਂ ਮੇਰਾ ਸਾਲਾ ਮਾੜਾ ਮੋਟਾ ਹੋਇਆ ਕੋਈ ਅਸਰ। ਆ ਬੱਲੇ ਬੱਲੇ ਬੱਲੇ, ਮਾਸੜ ਦਾ ਰੋੜਾ ਸੱਸੇ ਸੁਸਰੀ ਗੱਲ ਬੁਲਾ ਦਿਆ ਕਰ।
ਕਿਵੇਂ ਮਾਸੜਾ? ਸਤਿ ਸ੍ਰੀ ਅਕਾਲ।
ਹਾਂ,
ਕਿੱਧਰ ਮੈਂ ਕਿੱਧਰ ਜਾਣਾ?
ਤੂੰ ਦੱਸ ਮੈਨੂੰ ਕਿੱਧਰ ਜਾਣਾ ਹੈ?
ਮੈਂ ਤਾਂ ਇੱਥੇ ਹੀ ਜਾਂਦਾ ਸੀਗਾ, ਪਹਿਲਾਂ ਖੇਤ ਗਿਆ ਸੀਗਾ।
ਮੈਂ ਤਾਂ ਕਬੀਲਦਾਰ ਆ, ਮੈਂ ਤਾਂ ਘਰੋਂ ਆਇਆ ਹੂੰ। ਮੈਂ ਕਿਹੜਾ ਲੋਕਾਂ ਵਾਂਗੂ ਸੜਕਾਂ ਤੇ ਫਿਰਦਾ ਮੋਟਰਸਾਈਕਲ ਲਈ। ਹੂੰ
ਤੈਂ ਕਿੱਥੇ ਦੇਖ ਲਿਆ ਮਾਸੜਾ ਯਾਰ? ਕਿਉਂ ਹਰ ਵੇਲੇ ਸੂਈ ਕੁੱਤੀ ਵਾਂਗੂ ਪੈਣਾ ਹੁੰਦਾ? ਕਦੇ ਪਿਆਰ ਨਾਲ ਵੀ ਗੱਲ ਕਰ ਲਿਆ ਕਰ।
ਮੇਰੀ ਗੱਲ,
ਮੈਂ ਤੇਰੀ ਇੱਜ਼ਤ ਕਰਦਾ, ਤੂੰ ਪਹਿਲਾ ਬੰਦਾ ਜਿਹਦੀ ਮੈਂ ਇੱਜ਼ਤ ਕਰਦਾ, ਪਰ ਤੂੰ ਕਰਾਉਂਦਾ ਨਹੀਂ।
ਇੱਜ਼ਤ ਦਾ ਪੁੱਤ ਤੂੰ ਤਾਂ ਕਰਦਾ, ਮੈਨੂੰ ਰਾਜ ਪਤਾ ਨੇ, ਰਾਜ ਪਤਾ ਨੇ ਮੈਨੂੰ ਲੱਭ ਲਈ ਆ।
ਹਾਂ
ਮੇਰੀ ਗੱਲ ਸੁਣ ਤੂੰ, ਉਹ ਹੋਟਲ ਜਿਹਦਾ ਨਾਂ ਭੁੱਲ ਗਿਆ ਮੈਂ, ਉਹਦਾ ਨਾਂ ਜਾਂ ਭੁੱਲ ਗਿਆ ਮੈਂ।
ਚੱਲ ਫਿਰ ਐਂ ਤਾਂ ਹੁਣ
ਆਹ ਯਾਰ ਸੁਨਾਮ ਆ, ਉਹ ਸੁਨਾਮ ਆ ਕਬਾੜ ਜੇ ਕੋਲੇ ਹੋਟਲ ਜਾ।
ਮੇਰੀ ਗੱਲ ਸੁਣ ਲੈ। ਹੈਲੋ, ਉਹ ਹੈਗਾ ਤਾਂ ਹੈਗਾ, ਉਹ ਹੋਟਲ ਨਹੀਂ ਹੈਗਾ ਉਹ ਭਰਾਵਾ, ਰੈਸਟੋਰੈਂਟ ਆ। ਕਿਤੇ ਹੋਰ ਕਹਿੰਦੇ ਕਿਸੇ ਨੂੰ, ਮੈਨੂੰ ਵੱਡੀ ਦਾ ਮਰਵਾ ਦੇਂਗੇ।
ਉਹ ਮੈਨੂੰ ਤਾਂ ਨਹੀਂ ਪਤਾ ਕੀ ਆ, ਜਾਂਦੇ ਤਾਂ ਉੱਥੇ ਜੋੜੀ ਨੇ ਜੋੜੇ ਚਾਹ ਪਾਣੀ, ਮੈਨੂੰ ਪਤਾ ਜੋੜੇ ਜਾਂਦੇ ਨੇ, ਜਦੋਂ ਇਕੱਠ ਜਾ ਹੋ ਜਾਂਦਾ ਬਲੈਟ ਭਜਾਉਂਦੇ ਨੇ, ਮੈਨੂੰ ਸਾਰਾ ਪਤਾ ਹੈ।
ਉਹ ਉਹ ਚਾਹ ਪਾਣੀ ਪੀਂਦੇ ਨੇ ਫਿਰ ਉੱਥੇ ਤਾਂ ਯਾਰ।
ਹਾਂ ਮੇਰੇ ਸਾਲਾ ਲਵਲੀ।
ਮੇਰੀ ਗੱਲ ਸੁਣ ਲੈ, ਗੱਲ ਤਾਂ ਸੁਣ ਲੈ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਤਾਂ ਸੁਣ।
ਹਾਂ ਸਾ ਹਾਂ
ਪਤਾ ਤੈਨੂੰ ਸਾਰਾ ਮੇਰਾ ਵੀਰ, ਇੰਨੀ ਕੁ ਗੱਲ ਦਿਮਾਗ 'ਚ ਕਰ ਲਾ, ਰੈਸਟੋਰੈਂਟ ਹੋਰ ਹੁੰਦਾ, ਹੋਟਲ ਹੋਰ ਹੁੰਦਾ, ਇਹ ਦੋ ਅੱਡ ਹੁੰਦੇ ਨੇਗੇ।
ਚੱਲ ਚੱਲ ਉਹਦਾ ਮਾਰ ਗੋਲੀ ਤੂੰ।
ਹਾਂ
ਮੈਂ ਤੈਨੂੰ ਐ ਦੱਸ ਵੀ ਜੇ ਤਾਂ ਮੈਨੂੰ ਦੱਸ ਦੇਂਗਾ ਕੁੜੀ ਕਿੱਥੋਂ ਦੀ ਹੈ, ਕਿੰਨਾ ਦੀ ਹੈ। ਦੇਖ ਆਪਣੇ ਭਾਈਚਾਰੇ ਦੀ ਆ, ਕੋਈ ਸੰਗ ਸ਼ਰਮ ਨਹੀਂ ਭਾਈ, ਗੱਲ ਹੋ ਜੂਗਾ ਹੈ।
ਨਹੀਂ, ਓਏ ਤੈਨੂੰ ਕਿਹਨੇ ਦੱਸਤਾ?
ਹਾਂ ਮੈਂ ਕਿਹੜਾ ਵੀ ਲੈ ਕੇ ਦੱਸ ਤਾਂ ਮਾਸੜ ਤੇ ਕਿਹੜਾ ਜਵਾਨੀ ਨਹੀਂ। ਮਾਸੜ ਵੀ ਮੋਤੀ ਸ਼ਰਮੇ ਜੀ ਰਿਹਾ ਸੰਗਰੂਰ ਆ, ਬਥੇਰੀਆਂ ਛੋਲੇ ਪੂਰੀਆਂ ਖਵਾਈਆਂ ਨੇ ਮੈਂ।
ਤਾਂ ਹੀ ਦਾ ਬੰਦ ਹੋ ਗਿਆ ਮੇਰਾ ਸਾਲਾ ਉਹ,
ਹਾਂ ਬੰਦ ਕਿਉਂ ਹੋ ਗਿਆ ਤੈਨੂੰ ਐ ਪਤਾ? ਬਨਾਸਰ ਬਾਗ ਗਏ ਕਿਤੇ? ਉਦੋਂ ਮੂਰਤੀਆਂ ਬਣਦੀਆਂ ਬਣਦੀਆਂ ਸੀ, 12 ਤੇਰੀ ਬਣੀ ਤੀ, 12 ਤੇਰੀ ਬਣੀ ਆ ਉਦੋਂ ਜਦੋਂ ਮੈਂ ਜਾਂਦਾ ਰਿਹਾ ਉੱਥੇ।
ਮੈਂ ਤਾਂ ਗਿਆ ਨਹੀਂ। ਚੱਲ ਗੱਲ ਤਾਂ ਸੁਣ ਲੈ, ਚੱਲ ਛੱਡ ਦੇ ਗੱਲ ਫਿਰ। ਚੱਲ ਠੀਕ ਆ, ਬਣ ਗਈ ਉਹ, ਮੇਰੀ ਤਾਂ ਗੱਲ ਸੁਣ ਲੈ।
ਹਾਂ ਅਲਟਾ ਅਲਟਾ ਮੈਂ ਵੀ ਵਾਲੀ ਸਿੱਟੀਆਂ ਨੇ, ਐਵੇਂ ਨਾ ਸਮਝੀ ਮਾਸੜ ਨੂੰ ਵੀ ਬੌਲਾ ਜਿਹਾ ਤੁਰਿਆ ਫਿਰਦਾ ਬੰਨ ਕੇ ਲਾਲ ਜੀ ਪੱਗ।
ਨਹੀਂ ਲੈ, ਮੈਂ ਕਰਾਂ, ਮੈਂ ਤੇਰੀ ਯਾਰ ਤਾਂ ਹੀ ਤਾਂ ਪੂਰੀ ਇੱਜ਼ਤ ਕਰਦਾ ਯਾਰ ਮਾਸੜਾ, ਮੇਰੀ ਤਾਂ ਗੱਲ ਤਾਂ ਸੁਣ ਲਾ।
ਹਾਂ ਜਵਾਨੀ ਮੇਰੇ ਤੇ ਵੀ ਪੂਰੀ ਆਈ ਹੋਈ ਤੀ। ਹਾਂ ਚੇਤਕ ਹੁੰਦਾ ਉਦੋਂ ਮੇਰੇ ਕੋਲ ਟੈਂਕੀ ਫੁੱਲ ਕਰਾ ਕੇ ਮੈਂ ਵੀ ਉਹ ਖੜਾਉਂਦਾ ਜਦੋਂ ਖਾਲੀ ਹੋ ਜਾਂਦੀ। ਹਾਂ ਡੋਰੀਆ ਡੋਰੀਆ ਅੜਦਾ ਹੁੰਦਾ ਤੇਰੇ ਮਾਸੜ ਮਗਰ।
ਪਲੱਗ ਪਲੱਗ ਕਿੱਥੇ ਤੇਰਾ, ਮੈਂ ਕੱਢ ਦਿੰਨਾ।
ਹਾਂ ਜਣੀ ਖਣੀ ਤਾਂ ਬੈਂਦੀ ਨਹੀਂ ਤੀ, ਟੌਪ ਦੀ ਚੱਕਦਾ ਤੀ ਤੇਰਾ ਮਾਸੜ। ਬਸ ਆਇਆ ਵੀ ਮੇਰੇ ਸਾਲੇ ਉਦੋਂ ਸਾਹਮਣੇ ਨਹੀਂ ਗਿਆ, ਹਾਲਾਤ ਨਹੀਂ ਸਾਹਮਣੇ ਗਏ। ਤੈਨੂੰ ਮੈਂ ਦੱਸਦਾ, ਅਗਲੀ ਮਾਸਟਰ ਨਹੀਂ ਲੱਗੀ ਹੋਈ ਤੀ, ਇਹ ਤਾਂ ਤੇਰੀ ਮਾਸੀ ਦੇ ਕਰਮ ਖੋਲਣ ਦੀ ਕੰਜਰਾ।
ਠੀਕ ਆ।
ਹਾਂ ਤਾਂ ਜਵਾਬ ਦਿੱਤਾ ਤੇਰੇ ਯਾਰ ਨੇ।
ਠੀਕ ਆ, ਠੀਕ ਆ, ਠੀਕ ਆ।
ਹਾਂ ਮਹਾ ਨਾ ਭਾਈ ਕੋਈ ਗੱਲ ਨਹੀਂ, ਮਾਂ ਪਿਓ ਦੇ ਆਖੇ ਲੱਗਾਂਗੇ। ਐ ਤਾਂ ਬਾਹਰੋਂ ਵੀ ਤੀ ਇੱਕ ਕੁੜੀ ਆਸਟ੍ਰੇਲੀਆ ਤੋਂ, ਹਾਂ ਕਹਿੰਦੀ ਗੱਡੀ ਦਿਉ, ਆਪਦਾ ਕਾਰੋਬਾਰ ਤੇ, ਆਪਦਾ ਕਾਰੋਬਾਰ ਤੀ ਉਹਦਾ।
ਅੱਛਾ ਹਾਂ, ਫਿਰ ਲੈ ਲੈਣਾ ਗੱਡੀ ਤੂੰ। ਅੱਛਾ
ਹਾਂ ਆਪਦਾ ਕਾਰੋਬਾਰ ਤੀ। ਨਾ ਮਹਾ ਨਾ ਨਾ ਜਿਵੇਂ ਮਾਂ ਪਿਓ ਆਖੂ ਉਵੇਂ ਚੱਲਾਂਗੇ।
ਨਾ ਵਧੀਆ ਸੰਸਕਾਰੀ ਐ ਤਾਂ ਤੂੰ। ਕੋਈ ਹੋਰ ਆਈਟਮ ਰਹਿ ਗਈ ਹੋਵੇ ਉਹ ਵੀ ਪੇਸ਼ ਕਰ ਦੇ।
ਹਾਂ ਆਈਟਮ ਉਦੋਂ ਤੈਨੂੰ ਐ ਲੱਗਦਾ ਵੀ ਇਹ ਤਾਂ ਬੌਲਾ ਜਾਂ ਮਸ਼ਰੂਮ ਤਰ੍ਹਾਂ ਫਿਰਦਾ, ਮੁੱਛਾਂ ਮੈਂ ਸੰਗਰੂਰੋਂ ਬਣਾਉਂਦਾ ਹੁੰਦਾ ਸੀ, ਨਵੀਂ ਨਵੀਂ ਦੁਕਾਨ ਕਰੀ ਸੀ ਮੁੰਡੇ ਨੇ। ਹਾਂ ਮਣੀ ਨੇ ਗੱਲ ਸੁਣਦਾ ਆ ਜੋਨੀ ਇੱਕ ਮੁੰਡਾ ਲੌਂਗ ਵਾਲੇ ਰੇੜੀ ਐ ਸਬਜ਼ੀ ਦੀ।
ਠੀਕ ਹੈ। ਯਾਰ ਬਾਈ ਚੁੱਪ ਕਿਉਂ ਨਹੀਂ ਕਰਦਾ?
ਦੰਦ ਨਾ ਕੱਢ, ਗੱਲ ਸੁਣ, ਤੈਨੂੰ ਐ ਲੱਗਦਾ ਬਬਲਾ ਜਾਂ ਮਾਸੜ ਨਹੀਂ ਤੇਰਾ ਫਿਰਦਾ।
ਮੈਂ ਤੇਰੇ ਗੱਲ ਤਾਂ ਸੁਣ ਲਾ, ਦੰਦ ਨਹੀਂ ਕੱਢਦਾ ਮੈਂ, ਪੈਰੀ ਹੱਥ ਲਾਉਣਾ ਤੇਰੇ ਸੌਣ ਲੱਗੇ।
ਲੌਂਗ ਵਾਲੇ ਰੇੜੀ ਐ ਸਬਜ਼ੀ ਵਾਲੀ, ਸਰਜੀਤ ਦੀ ਲੋਹਾ ਖੇੜੀ ਜਿਹੜੀ। ਮਾਂ ਦੇ ਪੁੱਤ ਨਾ ਹੀ ਚਕਾਂਦਾ ਮੈਨੂੰ ਸਬਜ਼ੀ, ਕਹਿੰਦਾ ਲੈ ਜਾ, ਮਾਸਟਰ ਦੀ ਸਾਰੀ ਸਬਜ਼ੀ ਉੱਥੋਂ ਜਾਂਦੀ ਸੀ।
ਯਾਰ ਗੱਲ ਤਾਂ ਸੁਣ ਲਾ ਮੜੀ ਜੀ, ਮੇਰੀ ਤਾਂ ਗੱਲ ਸੁਣ ਲਾ।
ਹਾਂ, ਖੁੱਲੇ ਖੁੱਲੇ ਖਾਤੇ ਤੀ, ਖੁੱਲੇ ਖਾਤੇ।
ਓਏ ਗੱਲ ਤਾਂ ਸੁਣ ਲੈ।
ਜੇ ਕੰਮ 'ਚ ਬੰਦਾ ਪੈ ਗਿਆ 2 ਕਿੱਲੇ ਨੂੰ ਧੂਫ ਐਂ ਦਿੱਤੀ ਜਾਊ, ਉਹ ਕੱਢ ਕੇ ਰੱਖ ਦੇ ਪਰਾਂ, ਜੇ 10 ਆਉਂਦੇ ਨੇ ਤਾਂ 8 ਹੀ ਰਹਿ ਜਾਣਗੇ ਸਾਕ ਵੇਲੇ ਨੂੰ।
ਜਾਂ ਤਾਂ ਘਰੇ ਵਗ ਜਾ, ਨਹੀਂ ਮੈਨੂੰ ਜਾਣ ਦੇ ਦੇ ਵੀਰ ਬਣ ਕੇ।
ਹਾਂ, ਜੇ ਯਾਰ ਇਹ ਕੰਮ ਕਰਨਾ ਹੈ ਤੈਨੂੰ ਮੈਂ ਤਾਂ ਕਹਿਣਾ, ਜਾਂ ਤਾਂ ਕੁੜੀ ਦੱਸ ਦੇ, ਨਹੀਂ ਕਿੱਲਾ ਵਿਕੂ ਤੇਰਾ।
ਓਏ ਗੱਲ ਤਾਂ ਸੁਣ ਲੈ, ਕੁੜੀ ਕਾਹਨੂੰ ਮਾਸੜਾ, ਤੈਨੂੰ ਮੈਂ ਮੂਹਰੇ ਰੱਖੂ ਮੇਨ ਕਾਸ਼ੇ ਤੇ, ਉਹ ਤਾਂ ਸਾਡਾ ਆਪਣੀ ਤਾਂ ਬਾਅਦ ਦੀ ਗੱਲ ਆ।
ਹਾਂ, ਮੂਰੇ ਰੱਖੀ ਨਾ ਰੱਖੀ, ਮੈਂ ਤਾਂ ਮੂਰੇ ਜਾਊਂ ਅਗਲੇ ਦੇ ਭਾਈ ਇਹਨੂੰ।
ਨਾਨਕ ਦਾ ਕੌਣ ਤੂੰ ਹੀ ਭਰੇਗਾ, ਨਾਨਕਾ ਪਰਿਵਾਰ ਦਾ ਸਾਰਾ ਟੱਬਰ ਬੌਲਾ ਮੇਰਾ ਯਾਰ। ਮੇਰੀ ਗੱਲ ਸੁਣ ਲੈ, ਭਈਆ ਰਾਣੀ ਕਿੱਥੋਂ?
ਨਾਨਕ ਸੱਕ ਭਰਨ ਨੂੰ ਹੈ ਕੌਣ? ਮੇਰੀ ਗੱਲ ਸੁਣ, ਨਾਨਕ ਸੱਕ ਜਿੱਦੇ ਤੇਰਾ ਵਿਆਹ ਹੋਇਆ, ਮੈਨੂੰ ਐ ਲੱਗਦਾ ਸੀਟੀ ਨੂੰ ਫੜ ਕੇ ਰੱਖਣਾ ਪਊ, ਆਰਕੈਸਟਰਾ ਵਾਲੀਆਂ ਨੂੰ ਨੱਚੂ ਉਹ ਜਾ ਕੇ। ਹਾਂ, ਉਹ ਮੇਰਾ ਸਾਲਾ ਨਹੀਂ ਪਤਾ ਘੱਗਰਾ ਪਾ ਲੇ, ਉੱਥੇ ਜਲੂਸ ਕੱਢ ਦੇ।
ਚੱਲ ਯਾਰ ਮੇਰੀ ਤਾਂ ਗੱਲ ਸੁਣ ਲੈ, ਮੈਂ ਤੈਨੂੰ ਇੱਕ ਗੱਲ ਹੋਰ ਕਹਿਣਾਗਾ, ਜਿਹੜੀ ਆਹ ਭਈਆ ਰਾਣੀ ਜੀ ਹੁਣ ਤਾਂ ਉਧਰ ਤੇਰੇ ਕਹਿੰਦੇ ਵੀ ਆ, ਤੈਨੂੰ 5-10 ਹਜ਼ਾਰ ਮੈਂ ਦੇ ਦੂੰਗਾ, ਮਾਸੜ ਬਣ ਕੇ ਛੱਡਿਆ ਯਾਰ ਉਹਨੂੰ, ਹੱਥ ਬੰਨ ਕੇ ਬੇਨਤੀ।
ਹਾਂ, ਮਾਸਟਰ ਨਹੀਂ ਬੜੀ ਸਿਰੇ ਦਿੱਤੀ। ਹਾਂ ਹਾਂ, ਉਹ ਤਾਂ ਚੱਲ ਕੋਈ ਨਾ, ਮੇਰਾ ਫਰਜ਼ ਬਣਦਾ ਤਾਂ ਮੈਂ ਲਿਆਂਦੀ ਆ, ਮੈਂ ਛੱਡਿਆ ਹੂੰ। ਪਰ ਕੁੜੀ ਮੈਂ ਮੜਾ ਤੈਨੂੰ ਮਿਲਣਾ, ਚਮਕੌਰ ਨੂੰ ਮਿਲਣਾ।
ਹੋਰ ਤੈਨੂੰ ਮੈਂ ਪੈਸਾ ਟਕਾ ਮੈਂ ਦੇ ਦੇਣਾ, ਕਿਰਾਇਆ ਭਾੜੇ ਕਿਰਾਇਆ ਭਾੜਾ ਤੈਨੂੰ ਮੈਂ ਦੇ ਦੂੰ ਹੈਂ।
ਕੋਈ ਨਾ, ਮੈਂ ਕੋਈ ਗੱਲ ਨਹੀਂ, ਮੈਂ ਕਿਹੜਾ ਨੰਗ ਮਲੰਗ ਤੁਰਿਆ ਫਿਰਦਾ ਹੈ।
ਓਏ ਐਂ ਆ ਵੀ ਕੱਲ ਕੱਲ ਨੂੰ ਫਿਰ ਮੇਰੀ ਲਵ ਮੈਰਿਜ ਹੋ ਗਈ, ਵਿੱਚ ਅੜਚਣ ਵੱਜੂ ਯਾਰ।
ਹਾਂ, ਜਿੰਨੇ ਤਾਂ ਹੁਣ ਤੱਕ ਲਾਏ ਨੇ ਤਾਂ ਮੈਂ ਫੂਕ ਤੇ ਬਨਾਸਰ ਬਾਗ ਚ। ਹਾਂ, ਕੌਫੀਆਂ ਪਈਆਂ ਨੇ ਉਹ ਟਾਈਮਾਂ 'ਚ, ਮੇਰੇ ਸਾਲੇ ਸੂਰ ਨੂੰ ਅਕਲ ਹੀ ਨਹੀਂ ਹੈਗੀ।
ਚੱਲ ਠੀਕ ਆ ਮੜੀ, ਭਈਆ ਰਾਣੀ ਵਾਲਾ ਕੰਮ ਕਰਤਾ, ਭਈਆ ਰਾਣੀ ਵਾਲਾ ਕਰਾ ਦੂੰ ਮਾੜਾ, ਭਈਆ ਰਾਣੀ ਵਾਲਾ ਕੰਮ ਕਰ ਲਾ।
ਹਾਂ, ਐ ਨਹੀਂ ਖੜਦੀ ਉਹ ਕੁੜੀ ਜਿਵੇਂ ਤੂੰ ਖੜਾਉਣ ਨੂੰ ਫਿਰਦਾ। ਮੇਰੇ ਨਾਲ ਕਰਾਈ ਗੱਲ ਹੱਥ ਨੇ। ਹਾਂ, ਮੈਂ ਆਪੇ ਬੰਨੂਗਾ ਉਹ ਤਾਂ, ਮੈਂ ਕਰ ਦੇਣਾ।
ਹਾਂ ਠੀਕ ਹੈ, ਚੰਗਾ।
ਚਮਕੌਰ ਨੂੰ ਮਿਲਣਾ ਮਾੜਾ ਜਿਹਾ ਮੈਂ, ਕੁੜੀ ਹੱਥ ਨੇ ਗੱਲ ਕਰਾ ਦੀ, ਨਹੀਂ ਕਾਟੀ ਹੋ ਜੀ।
ਉਹ ਵਗ ਜਾ, ਕੋਈ ਨਾ ਕੋਈ ਨਾ, ਕਰਾ ਦੂੰ ਗੱਲ। ਲੈ ਇਹਦੀ ਕਰਾ ਗੱਲ, ਮੇਰਾ ਸਾਲਾ ਹਟਦੀ ਨਹੀਂ, ਪਲੱਗ ਕੱਢਣਾ ਪੈਂਦਾ, ਪਤਾ ਨਹੀਂ ਕੀ ਗੋਲੀਆਂ ਖਾਂਦਾ ਕੀ ਨਾ, ਇਹਨੂੰ ਪਤਾ ਨਹੀਂ ਕਿਹਨੇ ਦੱਸਤਾ, ਕਿੱਥੇ ਦੇਖ ਲੈਣੇ ਖੜੇ ਨੇ।
ਇਹ ਪਤਾ ਨਹੀਂ ਕਾਹਤੋਂ ਬੁੜੀ ਫੂਕਣ ਵਾਲੇ ਵਾਂਗੂ ਪੈ ਜਾਂਦਾ ਢੇਰੀ ਢਾਹ ਕੇ ਕੰਜਰ, ਜਿੱਥੇ ਜੀ ਕਰਦਾ। ਭਾਂਡੇ ਮਾਂਜਣ ਵਾਲੇ ਪੈਂਦੇ ਨੇ, ਰੋਟੀ ਖਾਣੀ, ਚਲ ਰੋਟੀ ਤਾਂ ਫੇਰ ਖਾਊਂਗੀ, ਪਹਿਲਾਂ ਭਾਂਡੇ ਮਾਂਜਦਾ। ਇਹ ਤੋਂ ਚਾਰ ਮੰਗਾਉਣੀ ਆ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਠੀਕ ਆ, ਠੀਕ ਆ।
ਹਾਂ।
ਆਏ ਕਰ, ਉਰੇ ਨਾ ਬੈਠ, ਉਰੇ ਕਾਹਤੋਂ ਬੈਠਿਆ ਤੂੰ?
ਹੈ?
ਉਰੇ ਕਾਹਤੋਂ ਬੈਠੇ ਆ?
ਨਿਖਰ ਗਿਆ ਰੱਬ ਤਾਂ ਹੁਣ।
ਹਾਂ, ਰੱਬ ਤਾਂ ਨਿਖਰਦਾਗਾ, ਨਿਖਰਿਆ ਹੋਊਗਾ ਰੱਬ ਤਾਂ।
ਹਾਂ। ਹੂੰ।
ਮੈਂ ਇਹ ਕਹਿੰਦੀ ਸੀ, ਮੇਰੇ ਚਾਰ ਕੁ ਭਾਂਡੇ ਪਏ ਨੇ, ਮੈਂ ਭਾਂਡੇ ਮਾਂਜ ਲਾਂ। ਤੂੰ ਨਾ ਚਾਰ ਲਿਆ ਕੇ ਦੇ ਮੈਨੂੰ, ਮੈਂ ਰੋਟੀ ਖਾਊਂਗੀ।
ਧਾਰ ਕੱਢਾਂ?
ਚਾਰ ਚਾਰ ਲਿਆ ਦੇ, ਚਾਰ।
ਲਿਆਉਣਾ।
ਹਾਂ ਜਾ, ਮੈਂ ਭਾਂਡੇ ਮਾਂਜਦੇ ਨੇ।
ਲਿਆਉਣਾ ਲਿਆਉਣਾ ਚਾਰ, ਹੁਣੀ ਜਾਂਦਾ।
ਪਾਣੀ ਬਹੁਤ ਠੰਡਾ, ਜਮੀ ਬਰਫ ਵਰਗਾ ਹੀ ਪਿਆ, ਜਿਵੇਂ ਬਰਫ ਕਿਰਦੀ ਹੁੰਦੀ ਹੈ।
ਹੈਂ,
ਉਹ ਤੂੰ ਕਿੱਧਰੋਂ ਪ੍ਰਗਟ ਹੋ ਗਿਆ ਓਏ?
ਕੀ ਕਰਿਆ ਬਾਦਰਾ ਹੋਇਆ, ਹੱਥ ਧੋਈ ਜਾਣਾ ਕੰਜਰ ਦਿਆ ਹੈ।
ਓਏ ਬਸ ਕੁਛ ਨਹੀਂ ਯਾਰ,
ਹੱਥ ਦਾ ਤੇਰੇ ਮੁੰਡਾ ਹੱਥ ਬਾਊ, ਥੋੜਾ ਟਾਈਮ ਹੀ ਜਾਂਦਾ ਹੱਥ ਤਾਂ ਸਾਡੂ ਮੁੰਡਾ ਹੱਥ ਬਾਊ।
ਕੀ ਗੱਲ ਹੋ ਗਈ ਓਏ? ਤੇ ਤੂੰ ਇੱਧਰ ਵੱਡਾ।
ਮੈਂ ਤਾਂ ਇਹਦੇ ਕੋਲ ਆਇਆ ਸੀ ਚਮਕੌਰ ਕੋਲੇ, ਦੇਖਿਆ ਜਾਂ ਨਹੀਂ ਗਿਆ ਕਿੱਥੇ ਆ ਮੁੰਡਾ।
ਅੱਛਾ, ਮੁੰਡਾ ਮੁੰਡਾ ਜਿਹਾ ਕਿਵੇਂ ਕਰਦਾ ਤੂੰ?
ਤਾਂ ਲਵਲੀ ਦੀ ਗੱਲ ਕਰਦਾ ਆਪਣੇ ਦੀ, ਜਦੋਂ ਆਪਾਂ ਮੋਤੀ ਜਾਂਦੇ ਹੁੰਦੇ ਮੋਤੀ ਸਿਨੇਮੇ 'ਚ ਸੰਗਰੂਰ, ਉਹਦੇ ਮਗਰਲੀ ਸਾਈਡ ਜਾਂਦਾ ਭਾਈ ਮੁੰਡਾ।
ਹਾਂ ਹਾਂ, ਲਵਲੀ ਆ ਮੇਰਾ ਮੁੰਡਾ, ਜਾਂਦੇ ਰਹੇ। ਹਾਂ ਵੀਰ,
ਹੁਣ ਤੂੰ ਦੇਖ ਲਾ, ਹਾਂ, ਮੈਂ ਉਹਨੂੰ ਦੱਸਤਾ ਸੀ, ਮਹਾ ਗਏ ਅਸੀਂ ਵੀ ਆ, ਪਰ ਆਹ ਲੱਛਣਾਂ ਕਰਕੇ ਨਹੀਂ ਗਏ ਸੀ ਤਾਂ ਮੈਂ ਸਿੱਧਾ ਪਤਾ ਲੈਣ ਜਾਂਦੇ ਹੁੰਦੇ ਕਿਤੇ। ਮੇਰਾ ਸਾਲਾ ਉਦੋਂ ਇਕੱਠ ਦਾ ਟਾਈਮ ਹੁੰਦਾ, ਮੈਂ ਕਦੇ ਖੰਡ ਮੁੱਕ ਗਈ, ਕਦੇ ਕੁਛ ਮੁੱਕ ਗਿਆ।
ਪਤਾ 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 ਸੁਣ ਤਾਂ ਲੈ, ਪਤਾ ਤਾਂ ਮੈਨੂੰ ਵੀ ਹੈ ਭਾਈਗਾ, ਮੈਨੂੰ ਪਤਾ।
ਹਾਂ ਹਾਂ, ਉਹਦਾ ਸਾਥ ਦਿੰਦਾ ਹੋਵੇਗਾ, ਹੱਲਾ ਸ਼ੇਰੀ ਦਿੰਦਾ।
ਹਾਂ ਨਾ ਸਾਥ ਕਾਹਨੂੰ ਦਿੰਦਾ ਯਾਰ, ਉਹ ਤਾਂ ਹੱਥੋਂ ਨਿਕਲ ਗਿਆ ਜਵਾਕ ਜਾ।
ਤੈਨੂੰ ਮੈਂ ਦੱਸਦਾ, ਉਹਨੂੰ ਵੜਿਆ ਕੇ ਉਹਨੂੰ ਐਂ ਪੁੱਛ ਲੈ ਵੀ ਭਾਈਚਾਰਾ ਕਿੰਨਾ ਦਾ ਹੈ। ਹੈਂ?
ਅੱਛਾ
ਹਾਂ, ਐਂ ਪੁੱਛ ਲੈ, ਜੇ ਕੁੜੀ ਬਾਹਰ ਬੁਹਰਲੀ ਹੋਈ ਚੱਲ ਫਿਰ ਮਾੜਾ ਵੀ ਨਹੀਂ।
ਨਾ ਫੇਰ ਕੋਈ ਨਾ ਮੈਂ ਤਾਂ ਇੱਕ ਦਿਨ ਆ ਇੱਥੇ ਜੇ ਬੈਠਾ ਹੈ।
ਹਾਂ, ਵਗ ਜੂ ਮੇਰੇ ਵਾਲੇ ਕੋਲੇ, ਵਗ ਜੂ ਮੇਰੇ ਵਾਲੇ ਕੋਲੇ, ਵਗ ਜੂ ਬਾਹਰੇ ਮਹਾ।
ਅੱਛਾ, ਤੇ ਮੈਂ ਕਹਿੰਦਾ ਸੀ ਵੀ ਤੂੰ ਕਿਵੇਂ ਆ ਗਿਆ?
ਹਾਂ, ਮੈਂ ਤਾਂ ਐਂ ਆ ਗਿਆ, ਮੈਂ ਕਿਹਾ ਭਾਈ ਕਿਵੇਂ ਕਰਨਾ, ਉਹ ਤਾਂ ਆਉਂਦੀ ਨਹੀਂ ਇੱਧਰ ਸ਼ੀਲਾ ਤਾਂ, ਉਹ ਤਾਂ ਕਹਿੰਦੀ ਮੈਨੂੰ ਜਾਣ ਨੂੰ ਖਤਰਾ ਮੇਰੀ ਨੂੰ।
ਹਾਂ, ਜਾਨ ਨੂੰ ਉਰੇ ਮਾਰੂਗਾ ਕੌਣ ਯਾਰ, ਮੇਰੇ ਹੁੰਦੇ ਕਿਹੜਾ ਹੱਥ ਲਾਊ ਉਹਨੂੰ?
ਹਾਂ, ਉਹ ਤਾਂ ਦੇਖ ਯਾਰ ਤੂੰ ਉਰਾਂ ਪਰਾਂ ਹੋ ਗਿਆ, ਉਹ ਗਲ ਤੇ ਬਹਿ ਗਿਆ, ਜਾ ਜਾਂਦੀ ਹੋ ਜੂ ਦਾ ਭਾਈ ਰਪਟ ਦਈ ਖੜੀ ਆ।
ਹਾਂ ਉਹ ਕਾਹਨੂੰ।
ਉਹ ਤਾਂ ਐਂ ਕਰੋ ਤੁਸੀਂ ਜਿੰਨੀ ਚਮਕੌਰ ਨੂੰ ਆਉਂਦੀ ਆ ਉਹਦਾ ਅੱਧਾ ਹਿੱਸਾ ਉਹਦੇ ਨਾਲ ਲਵਾਓ ਭਾਈ, ਫਿਰ ਮੈਂ ਸਾਂਭ ਲੂੰ ਉਹਨੂੰ, ਹੋਰ ਕੀ।
ਹਾਂ ਅੱਛਾ, ਜ਼ਮੀਨ ਭਾਲ ਰਾਜਾ ਆ, ਮੈਂ ਬਾਹਰ ਤਾਂ ਗੱਲ ਤਾਂ ਉਹੀ ਹੋ ਗਈ, ਹਿੱਸਾ ਭਾਲਦਾ।
ਰਾਜ ਕੀ ਕਰ ਦੂ? ਰਾਜ ਰਜਿਸਟਰੀ ਕਰਾ ਦੂ ਤੁਸੀਂ
ਰਜਿਸਟਰੀ ਕਾਹਨੂੰ ਕਰਾ ਦੂੰ? ਮੇਰੀ ਗੱਲ ਸੁਣ ਲੈ ਕੋਕੇ, ਮੇਰੇ ਤੱਤ ਕੱਢੇ ਹੋਏ ਨੇ ਆਹ ਜਿਹੜੇ ਮੇਰੇ ਵਾਲ ਚਿੱਟੇ ਆਏ ਨੇ ਨਾ, ਇਹ ਧੁੱਪ 'ਚ ਫਿਰ ਕੇ ਨਹੀਂ ਆਏ ਮੇਰਾ ਵੀਰ।
ਤੱਤ
ਉਮਰ ਗਾਲੀ ਆ, ਮੈਨੂੰ ਪਤਾ ਤੀ ਤੇਰੀ ਨੀਤ ਮਾੜੀ ਆ ਓਏ।
ਮੇਰੀ ਗੱਲ ਸੁਣ,
ਹਾਂ ਤੂੰ ਮੈਂ ਸਾਡੀ ਯਾਰ ਜ਼ਮੀਨ ਤੇ ਅੱਖ ਰੱਖੀ ਬੈਠਾ, ਮੈਂ ਮੁੰਡਾ ਕਿਵੇਂ ਵਿਆਹੂੰਗਾ ਯਾਰ?
ਜ਼ਮੀਨ ਹਿੱਕ ਤੇ ਧਰ ਕੇ ਲੈ ਜੀ, ਮੁੰਡਾ ਚੋਪੜ ਦੂ ਜ਼ਮੀਨ, ਥੋੜਾ ਟਾਈਮ ਹੀ ਜਾਂਦਾ, ਸੰਗਰੂਰ ਜਾਂਦਾ ਅਗਲਾ ਭਾਈ। ਜ਼ਮੀਨ ਹਿੱਕ ਤੇ ਧਰ ਕੇ ਲੈ ਜੀ, ਜੇ ਮਗਰ ਰਹੀ ਨਾ ਕੁਛ ਫੇਰ ਕੀ ਕਰੇਗਾ?
ਫਿਰ ਤੂੰ ਲੈ ਕੇ ਜਾਵੇਂਗਾ, ਤੂੰ ਲੈ ਕੇ ਜਾਵੇਂਗਾ ਹੱਕ ਤੇ ਧਰ ਕੇ।
ਹੈ ਮੁੰਡਾ ਪੁੱਠੀ ਬਾਡੀ ਪਏਗਾ ਜਿਵੇਂ ਤੂੰ ਪਿਆ ਦੀ ਕਰਾਂ ਕਮਾ।
ਹਾਂ
ਮੇਰੀ ਗੱਲ ਤਾਂ ਸੁਣ ਲੈ, ਮੇਰੀ ਗੱਲ ਸੁਣ ਲੈ।
ਮੁੰਡੇ ਨੂੰ ਤਾਂ ਹਾਂ ਹਾਂ
ਜੇ ਤੂੰ 19ਵੇਂ ਸਾਲ ਚ ਤੀ ਕਮੰਡਲੀ ਜੀ ਪਿੱਠ ਦੀ ਪਿੰਡ ਚ ਗੱਲ ਫੈਲ ਗਈ ਤੀ, ਹਾਂ ਅੱਧਾ ਕਿੱਲਾ ਵੇਚਤਾ ਦੀ ਤੈਂ ਉਦੋਂ।
ਤੂੰ ਚੁੱਪ ਕਰ ਜਾ ਯਾਰ, ਉਹ ਸਮਾਂ ਪਿੱਛੇ ਗਿਆ।
ਉਹ ਤਾਂ ਗੱਲ ਕਰ, ਗੱਲ ਐ ਦੱਬ ਲਈ ਵੀ ਤੇਰੇ ਪਿਓ ਤੋਂ ਗਲਤੀ ਹੋ ਗਈ, ਵੇਚਿਆ ਤਾਂ ਤੈਂ ਤੀ ਨਾ ਕਰ ਲੜਾਈ ਕਰਕੇ।
ਹਾਂ ਤੂੰ ਗੱਲ ਸੁਣ ਲੈ, ਤੂੰ ਮੇਰੀ ਗੱਲ ਸੁਣ ਲੈ, ਤੂੰ ਮੈਂ ਮੇਰੇ ਸਾਹ ਦਾ ਡਾਂਗ ਭੇਜ ਤੂੰ ਗੱਲ ਹੀ ਨਹੀਂ ਸੁਣਦਾ।
ਹਾਂ, ਨਾਲੇ ਕਮੰਡਲੀ ਆਈ ਨਹੀਂ ਤੇਰੇ। ਹਾਂ,
ਮੇਰੀ ਗੱਲ ਸੁਣ ਓਏ, ਮੈਂ ਆਪਦੇ ਜਵਾਕ ਨੂੰ ਤਾਂ ਆਪ ਸੁਧਾਰੂੰਗਾ, ਤੂੰ ਸੁਧਰ।
ਮੈਂ ਤਾਂ
ਹਾਂ ਕੱਲ ਨੂੰ ਡਾਂਗੋ ਡਾਂਗੀ ਹੋਵਾਂਗੇ, ਇੱਕ ਦੂਜੇ ਦੇ ਸਿਰ ਪੜਵਾ ਲਾਂਗੇ।
ਮੈਨੂੰ ਆਇਆ ਪੜਿਆ ਲਿਖਿਆ ਮੈਂ ਆ ਸਾਰੀਆਂ ਸਕੀਰੀਆਂ ਚੋਂ, ਜੇ ਥਾਣੇ ਗੱਲ ਬਾਗੀ ਮੈਨੂੰ ਜਾਣਾ ਪਊ ਨਾਲ।
ਹਾਂ
ਮੈਂ ਤੈਨੂੰ ਗੱਲ ਸਮਝਾਉਣਾ, ਮੁੰਡੇ ਨੂੰ ਪੁੱਛ ਲੈ ਰਜਾਬੰਦੀ ਨਾਲ ਲੈ ਆਵਾਂਗੇ।
ਗੱਲ ਕੁੱਕੇ, ਤੂੰ ਗੱਲ ਕੁੱਕੇ ਟਾਲ ਰਿਹਾ ਤੂੰ।
ਨਹੀਂ ਟਾਲ ਨਹੀਂ, ਉਹ ਤਾਂ ਮੈਂ ਸੀਲ ਵਾਲੀ ਗੱਲ ਤਾਂ ਕਹਿ ਰਿਹਾ, ਸੀਲ ਵਾਲੀ ਗੱਲ ਤਾਂ ਗੱਲ ਤੂੰ ਕਿਹੜਾ ਸੁਣਦਾ?
ਹਾਂ ਤੂੰ ਗੱਲ ਹੋਰ ਪਾਸੇ ਘੁਮਾ ਰਿਹਾ, ਗੱਲ ਜ਼ਮੀਨ ਤੇ ਕਰ ਤੂੰ। ਮੇਰੀ ਇੱਕ ਗੱਲ ਸੁਣ ਲੈ ਯਾਰ, ਤੂੰ ਮੇਰੀ ਇੱਕ ਗੱਲ, ਮੈਂ ਭੁੱਕੀ ਖਾਧੀ ਹੋਈ ਆ, ਖਾਧੀ ਹੋਈ ਆ, ਪਤਾ ਖਾਂਦੇ ਆ।
ਖੱਚ ਰਿਹਾ, ਖੱਚ ਰਿਹਾ, ਤੂੰ ਗੱਲ ਹੀ ਨਹੀਂ ਸੁਣਦਾ। ਹਾਂ, ਭੁੱਕੀ ਖਾਧੀ ਹੋਈ ਆ, ਮਕਲਾਵਾ ਖਾਧੀ ਆ।
ਮੇਰੀ ਗੱਲ ਸੁਣ ਲੈ, ਜੇ ਮੇਰੀ ਜ਼ਮੀਨ ਕਨੀ ਝਾਕ ਵੀ ਗਿਆ ਨਾ ਝਾਕ, ਘਰੇ ਸਾਹਬ ਤਾਂ ਨਹੀਂ ਜਾਂਦਾ ਤੂੰ।
ਚੱਲ ਕੋਈ ਗੱਲ ਨਹੀਂ, ਫਿਰ ਦੇਖਾਂਗੇ ਝੱਟ, ਕੋਈ ਗੱਲ ਨਹੀਂ, ਦੇਖਾਂਗੇ, ਤੇਰੀ ਜ਼ਮੀਨ ਦੇਖ ਲਾਂਗੇ।
ਕਹਿ ਕੇ ਆਈ ਫਿਰ ਮੇਰੇ ਸਾਲੀ ਨੂੰ। ਹਾਂ ਸਾਲੀ ਨੂੰ ਕਹਿ ਕੇ ਆਈ।
ਹਾਂ, ਜ਼ਮੀਨ ਤਾਂ ਜਦੋਂ ਮੁੰਡੇ ਨੇ ਮੇਰੇ ਸਾਲੇ ਨੇ ਨਾ ਵਾਢਾ ਧਰ ਲਿਆ, ਉਹ ਤਾਂ ਹੀ ਪਤਾ ਲੱਗਿਆ ਕਰੂ ਵੀ ਅਗਲੀ ਨੂੰ ਸ਼ਾਪਿੰਗ ਕਰਾਉਣ ਗਿਆ।
ਹਾਂ
ਤੈਨੂੰ ਕੀ ਪਤਾ ਲੱਗਦਾ, ਉਹ ਕਾਰਡ ਜਾਂ ਚੱਲਦਾ ਅੱਜ ਤੱਕ ਕੱਲ ਕਰ ਮਸ਼ੀਨ 'ਚ ਐਂ ਕਰਨਾ, ਮਸ਼ੀਨ 'ਚ ਐਂ ਘਮਾਉਂਦੇ ਨੇ, ਉਹਦੀ ਕੱਟ ਦਿੰਦੇ 60-70 ਹਜ਼ਾਰ ਦਾ ਬਿੱਲ।
ਕੋਈ ਨਾ, ਉਹਨੂੰ ਵੀ ਦੇਖੂ। ਕੋਈ ਕੋਈ
ਹਾਂ, ਤੈਨੂੰ ਪਤਾ ਨਹੀਂ ਝੁੱਡੂ ਆ ਖੱਚ ਰਿਹਾ। ਹਾਂ, ਲੜਾਈ ਜੋਗ ਰਹੀ ਐ। ਮੈਂ ਜਾਣਾ ਚਮਕੌਰ ਕਣੀ।
ਮੈਨੂੰ ਤਾਂ ਪਤਾ ਹੈ ਤੂੰ ਬੋਲ ਕਿੱਥੋਂ ਰਿਹਾ, ਪਤਾ ਤਾਂ ਮੈਨੂੰ ਸਾਰਾ ਹੈ। ਮੁੰਡਾ ਤਾਂ ਮੈਂ ਕਰ ਲੂੰ ਬੱਤ, ਮੈਨੂੰ ਗੜਬੜ ਤੇਰੀ ਹੈ, ਤੇਰਾ ਭਰੋਸਾ ਨਹੀਂ ਕੰਜਰ ਦਿਆ, ਮੇਰੀ ਤੀਵੀਂ ਪਿੱਛੇ ਲੱਗ ਜਾਂਦੀ ਆ ਤੇਰੇ। ਹਾਂ ਪਤਾ ਨੀ ਕੀ ਕਰਦੀ ਆ ਰਾਜ।
ਕੁੱਕੜੀਆਂ ਘੱਟ ਪਈਆਂ ਨੇ ਇਹਨਾਂ ਦੀ ਮਸ਼ੀਨ ਨੇ। ਸਾਬਤੀ ਪਈ ਆ ਗਈ ਮੱਕੀ ਵਿੱਚ।
ਲੈ ਮਰ ਜਾਣਾ, ਉਹ ਬੈਠਿਆ ਹੈਗਾ ਉੱਥੇ।
ਵਿੱਚ ਸਾਬਤੀ ਪਈ ਆ ਗਈ ਮੱਕੀ।
ਉੱਥੇ ਖੜਾ ਦੱਸ ਕੀ ਕਰਦਾਗਾ ਤਾਂ ਪਾਲੀ ਬੌਲੇ ਬੰਦੇ ਨੇ ਇਹਨੇ ਵੀ।
ਨੋਹਾਂ ਨਾਲ ਹੀ ਪੱਟਣਾ ਪਊਗਾ ਸਾਰਾ ਚਾਰ। ਤੰਗਲੀ ਤਾਂ ਹੈ ਹੀ ਨਹੀਂ, ਤੰਗਲੀ ਨਾਲ ਤਾਂ ਉਹਦੀ ਪੱਟਿਆ ਜਾਂਦਾ, ਐਂ ਤਾਂ ਪੱਟੀ ਨਹੀਂ ਜਾਂਦਾ ਹਨਾ।
ਮਰ ਜਾਣਾ। ਲੈ ਦੇਖ ਲੈ ਬੇ ਗੁਰਮੇਲ,
ਭੈਣ ਕਹੂਗੀ ਘੱਟ ਲਿਆ ਚਾਰ ਇੰਨਾ, ਹੁਣ ਮੈਂ ਹੱਥਾਂ 'ਚ ਕਿੰਨਾ ਕੁ ਲੈ ਜੂ ਚਾਰ?
ਗੁਰਮੇਲ, ਇਹਨੂੰ ਕਿਹੜਾ ਸੁਣਦਾ ਬੌਲੇ ਕੁੱਕੜ ਨੂੰ, ਇਹਨੇ ਉਦੋਂ ਖਾ ਲਈ।
ਹੱਥਾਂ 'ਚ ਤਾਂ ਚਾਰ ਜਾਣੀ ਨਹੀਂ। ਪੱਟ ਕੇ ਮੈਨੂੰ ਲੱਗਦਾ ਖੇਸ ਲਾ ਦਿੰਦਾ ਮੈਂ। ਹਾਂ ਹਾਏ, ਕਿ ਬੱਚਾ ਡਲਾ ਕਿਉਂ ਮਾਰਿਆ?
ਉਰੇ ਆ, ਦੱਸੂਗੀ ਤੈਨੂੰ ਕਿਉਂ ਡਲਾ ਮਾਰਿਆ। ਆ ਜਾ, ਮੇਰਾ ਤਾਂ ਜੀ ਕਰਦਾ ਨਾ ਤੇਰੇ ਇੱਟ ਮਾਰਾਂ ਚੱਕ ਕੇ।
ਕੀ ਗੱਲ ਹੋ ਗਈ?
ਆ ਇੱਧਰ ਦੀ ਹੱਲੇ।
ਥੱਲੋਂ ਨਹੀਂ ਆਏਗੀ?
ਤੂੰ ਆ ਜਾ।
ਅੱਛਾ, ਉਰੋਂ ਪੱਟ ਕੇ ਨਾਲੀ ਬਣਾਵਾਂ, ਪਾਣੀ ਤਾਂ ਨਿਕਲ ਜਾਂਦਾ ਇਹਦਾ।
ਵੀੜਾ ਬੈਠੀ ਵਾਲਿਆ ਨਾ ਲੰਮ ਗੋਡਲੇ ਦਿਆ।
ਕੁੱਟਦੇ ਕਾਹਤੋਂ ਐ?
ਹਾਂ ਨਾ, ਮੈਂ ਤੈਨੂੰ ਚਾਰ ਮੰਗਾਇਆ ਤੀ ਤੇਤੋਂ, ਚਾਰ ਮੰਗਾਇਆ ਤੀ ਤੇਤੋਂ ਮੈਂ।
ਹੈ ਪੱਟੀ ਨਾ।
ਹਾਏ ਵੇ, ਮੈਂ ਹੁਣ ਆ ਚਾਰ ਖਾਊਂਗੀ। ਵੇ ਮੈਂ ਰੋਟੀ ਖਾਣੀ ਤੀ, ਰੋਟੀ ਮੈਂ।
ਅੱਛਾ।
ਹਾਂ, ਮੈਂ ਰੋਟੀ ਖਾਣੀ ਤੀ, ਆ ਚਾਰ ਥੋੜੀ ਖਾਣਾ, ਮੈਂ ਮਰ ਜਾਣਾ ਤੇ ਤੂੰ।
ਚੱਲ ਰੋਟੀ ਖਾਂਦੇ ਆ, ਚਲੋ।
ਚਾਰ ਦੀ ਪੀਪੀ ਮੰਗਾਈ ਸੀ, ਭੱਠੀ 'ਚ ਪੈਣਿਆ।
ਚਾਰ ਕਿੱਥੇ ਆਇਆ?
ਵੀ ਉਧਰੋਂ ਮੰਗਾਈ ਦੀ ਚਾਰ ਦੀ ਪੀਪੀ ਭਈਆ ਰਾਣੀ ਖਣੀਓ, ਮੈਂ ਕਿਹਾ ਚਾਰ ਦੀ ਪੀਪੀ ਚੱਕ ਲਿਆ।
ਥੋੜਾ ਜਿਹਾ ਰਹਿ ਗਿਆ ਚਾਰ ਇਹ, ਆਪਾਂ ਇੱਥੇ ਨਾ ਗੰਡੇ ਲਾ ਲਾਂਗੇ ਇਹਨੂੰ ਵਾਹ ਕੇ ਟੋਏ ਨੂੰ ਗੰਡੇ ਲਾ ਲਾਂਗੇ ਉਰੇ।
ਮੈਂ ਲਵਾਉਣੀ ਤੈਨੂੰ ਭੁੱਖ ਵਾਲੇ ਗੰਡੇ। ਬੇੜਾ ਬੈਠੇ ਭੋਲੇ ਕਮਲੇ, ਮੈਨੂੰ ਪਾਪ ਲੱਗੇ। ਨਿਕਲਿਆ ਬਾਹਰੇ, ਆ ਇੱਧਰ। ਖੰਬੇ ਵਾਂਗੂ ਖੜ ਗਿਆ।
ਚਲੋ ਚੱਲ ਮੈਂ ਆਪੇ ਆਉਂਗਾ, ਆਪੇ ਆਉਂਗਾ।
ਆਪੇ ਮਰ ਲਾ।
ਪੱਲੀ ਤਾਂ ਲਿਆਉਂਦੀ, ਫਿਰ ਚਾਰ ਲੈ ਜਾਂਦੇ ਆਪਾਂ ਪਾ ਕੇ।
ਇੱਧਰ ਆ ਜਾ ਪੱਲੀ, ਹੁਣ ਤੈਨੂੰ ਪੱਲੀ 'ਚ ਪਾ ਲੂੰਗੀ ਮੈਂ।
ਪੱਲੀ ਲਿਆਉਂਦੀ, ਦੱਸ ਕੀ ਤੀਗਾ ਬਾਜਨ ਲੱਗਦਾ ਤੀ ਪੱਲੀ ਦਾ ਵਾਲਾ ਹੈ।
ਇੱਧਰ ਕਿੱਧਰ ਜਾਏਗਾ? ਇੱਧਰ ਜਾਣਾ ਘਰੇ, ਇੱਧਰ ਘਰ ਹੈਗਾ।
ਆਪਣਾ ਲਾਸਣ ਕੁੱਟਦਾ ਤੀਗਾ।
ਸਾਰਾ ਕੁਛ ਗੁੱਟ ਰੱਖਿਆ ਤੂੰ। ਲਾਸਣ ਤੋਂ ਕੀ ਮੰਗਦਾ ਤਾਂ ਇਹ ਦੱਸ, ਕੀ ਤਾਲਣਾ ਗਾ ਉਰੇ ਲਾਸਣ ਨਾਲ?
ਆ ਜਾ।
ਚੱਲ।
ਚੱਲ।
ਚਮਕੌਰ ਓਏ, ਓ ਚਮਕੌਰ ਬੋਲਦਾ ਬੋਲਦਾ ਨਹੀਂ ਓਏ।
ਆਉਣਾ ਭਾਈ।
ਮੈਨੂੰ ਐ ਕਿਉਂ ਲੱਗੀ ਜਾਂਦਾ ਵੀ ਇਹ ਜਾਣ ਕੇ ਕਰਦਾ ਯਾਰ? ਮੈਨੂੰ ਤਾਂ ਲੱਗਦਾ ਇਹਦਾ ਖਰਚਾ ਨਹੀਂ ਚੱਕ ਹੋ ਰਿਹਾ ਸ਼ੀਲਾ ਦਾ। ਲਮਾਂਤਰਾ ਆ ਮੜਾ ਲਾਹੀ ਮੂੰਹ ਤੋਂ। ਹੁਣ ਕਾਹਦੀਆਂ ਭਗਤੀਆਂ ਕਰਦਾ, ਹੁਣ ਤਾਂ ਫਲ ਮਿਲ ਗਏ ਸਾਰੇ ਜਿਹੜੇ ਮਿਲਨੇ ਤੀ।
ਹਾਂ ਭਾਈ, ਚਾਹ ਲੈ ਕੇ ਆਇਆ ਤੂੰ? ਚਾਹ ਪਾ ਦੇ ਘੁੱਟ।
ਦੇਖ ਚਮਕੌਰ, ਨਾ ਮੈਂ ਚੂਹ ਲੈ ਕੇ ਆਇਆ, ਨਾ ਮੈਂ ਚਾਹ ਲੈ ਕੇ ਆਇਆ। ਜੇ ਤਾਂ ਦੇਖੋ ਢੰਗ ਕਰਦਾ ਤਾਂ ਦੱਸ ਦੇ, ਜੇ ਕੋਈ ਚੱਲ ਸੱਚੀ ਮੁੱਚੀ ਤਾਇਆ ਆ ਗਿਆ ਤੇਰੇ ਜੇ ਤਾਂ ਦੱਸ ਦੇ।
ਓ ਭਾਈ, ਮੈਂ ਤਾਂ ਚਮਕੌਰ ਦਾ ਤਾਇਆਗਾ, ਵੱਡਾ ਤਾਇਆ ਉਹਦਾ।
ਕਰਨੀ ਪਊ ਪਰਖ। ਚੱਲ ਫਿਰ ਐਂ ਦੱਸ, ਜੇ ਤਾਇਆ ਤੂੰ, ਕਈ ਗੱਲਾਂ ਦਾ ਤੈਨੂੰ ਨਹੀਂ ਪਤਾ।
ਹਾਂ ਭਾਈ। ਹਾਂ ਹਾਂ ਭਾਈ, ਦੱਸੋ।
ਜਦੋਂ ਅਸੀਂ ਛੋਟੇ ਛੋਟੇ ਹੁੰਦੇ, ਮੈਂ ਤੇ ਚਮਕੌਰ, ਅਸੀਂ ਲੱਸੂ ਬਾਣੀਏ ਕੀਆਂ ਮੈਸਾਂ ਦੀਆਂ ਪੂਛਾਂ ਬੰਨਤੀਆਂ ਤੀ।
ਹਾਂ, ਹਾਂ ਭਾਈ।
ਉਹ ਐਂ ਦੱਸ ਵੀ ਅਸੀਂ ਮੈਸਾਂ ਟੁੱਟ ਗਈਆਂ ਦੀ ਪੂਛਾਂ ਕਿ ਖੋਲਤੀਆਂ ਤੀ ਕਿਸੇ ਨੇ?
ਉਹ ਭਾਈ, ਐਂ ਸੀ ਗੱਲ, ਮਾੜੀ ਮਾੜੀ ਮੇਰੇ ਗੱਲ ਯਾਦ ਆ।
ਹੂੰ।
ਉਹ ਪੂਸਾ ਦਾ ਕਿਸੇ ਸਿਆਣੇ ਬੰਦੇ ਨੇ ਖੋਲਤੀਆਂ ਸੀ, ਠੀਕ ਆ ਜੀ। ਉਦੋਂ ਬਾਅਦ ਗੱਲ ਕੀ ਸੀਗੀ ਤੇ ਤੁਸੀਂ ਬਹੁਤ ਕੁੱਟੇ ਸੀ ਰੂੜੀ ਲਵੇ, ਰੂੜੀ ਪਈ ਹੁੰਦੀ ਸੀ ਵੱਡੀ ਉੱਥੇ ਹਨਾ।
ਇਹ ਤਾਂ ਯਾਰ ਗੱਲ, ਇਹ ਤਾਂ ਸਹੀ ਹੈ ਗੱਲ ਯਾਰ, ਇਹਨੂੰ ਤਾਂ ਪਤਾ।
ਨਲੇ ਭਾਈ ਲਵੇ ਹੈਗਾ ਸੀ ਸਟੀਆ ਦਾ ਪਚਾਸਾ,
ਚੱਲ ਫਿਰ ਇਹ ਤਾਂ ਚੱਲ ਮੰਨ ਲਈ ਗੱਲ ਮੈਂ ਤਾਇਆ।
ਹਾਂ ਭਾਈ।
ਠੀਕ ਆ ਵੀ ਤੂੰ ਹੀ ਐ।
ਹਾਂ।
ਤੇ ਜਦੋਂ ਕੁੱਕੇ ਦੀ ਬਰਾਤ ਤੀ, ਮੇਰੀ ਸਮਝ, ਉਦੋਂ ਨਾ ਇੱਕ ਜਵਾਕ ਨੇ ਟੱਟੀ ਕਰਤੀ ਤੀ, ਉਹ ਕਿਹਨੇ ਧੋਤਾ, ਕਿੱਥੇ ਕਰੀ?
ਹਾਂ, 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 ਉਹ ਭਾਈ ਤੈਨੂੰ ਮੈਂ ਗੱਲ ਦੱਸਦਾ, ਗੱਲ ਕੀ ਸੀ ਉਹ।
ਹੂੰ।
ਉਹ ਜਵਾਕ ਦਾ ਹੈਗਾ ਸੀ ਆਪਣੇ ਵਾਲੇ ਬਹਾਦਰ ਦਾ ਮੁੰਡਾ ਲਾਵਲੀ, ਉਹ ਭੀਖੇ ਵਾਲੀ ਰਾਹ ਤੇ ਰੁਕੇ ਸੀ।
ਪੱਕਾ ਉਹ ਤਾਂ।
ਫਿਰ ਮਾੜੀ ਗੱਲ ਯਾਦ ਆ ਮੇਰੇ ਵੀ, ਮੈਂ ਵੀ ਸ਼ਰਲਾ ਮਾਰ ਕੇ ਆਇਆ ਸੀ। ਹਾਂ,
ਹੂੰ, ਇਹ ਤਾਂ ਯਾਰ ਪੱਕਾ ਰਿਹਾ ਯਾਰ।
ਇੱਕ ਮੈਂ ਤੈਨੂੰ ਗੱਲ ਹੋਰ ਦੱਸਦਾ, ਤੇਰੇ ਤਾਂ ਫਿਰ ਗੱਲ ਯਾਦ ਨਹੀਂ ਹੋਣੀ।
ਹਾਂ।
ਉਹ ਇੱਕ ਅਲਵਾ ਜਵਾਕ ਸੀ ਆਪਣੇ ਪਿੰਡ ਦਾ ਛੋਟਾ ਜਿਹਾ ਹੋਰ, ਉਹ ਮੇਰਾ ਸਾਲਾ ਟੋਬੇ 'ਚ ਵੜ ਗਿਆ ਸੀ।
ਹੂੰ। ਅੱਛਾ। ਉਹ ਤਾਂ ਚੱਲ ਹੁਣ ਨਿੱਕੇ ਹੁੰਦੇ ਦੀ ਗੱਲ, ਚੱਲ ਤਾਇਆ ਮੰਨ ਲਈ ਗੱਲ, ਮੈਂ ਮੰਨ ਲਈ।
ਹਾਂ, ਇੱਕ ਉਹਨੇ ਵਾਕਾ ਫਿਰ ਹੋਰ ਕਰਿਆ ਸੀ।
ਚੱਲ ਹੁਣ ਟਕਿਆ ਟਕਿਆ ਰਹਿਣ ਦੇ।
ਨਹੀਂ ਦੇ ਗੱਲ ਸੁਣ ਭਾਈ, ਇੱਕ ਉਹਨੇ ਵਾਕਾ ਹੋਰ ਕਰਿਆ ਸੀ, ਮੇਰਾ ਸਾਲ ਕਿਹੜਾ ਉਹ 15 ਰੁਪਇਆ ਪਿੱਛੇ ਗੋਹਾ ਖਾ ਗਿਆ ਸੀ।
ਓਹੋ, ਉਹਦਾ ਚੱਲ ਯਾਰ ਨਿਆਣੀ ਆ, ਉਹਦਾ ਚੱਲ ਹੁਣ ਜੇ ਚਮਕੌਰ ਤੀ ਨਾ, ਉਹਦਾ ਚਮਕੌਰ ਤੀ, ਉਹਦਾ ਨਿਆਣੀ ਮੱਤ ਚ ਹੋ ਗਈ ਤੀ ਗਲਤੀ।
ਉਹਦਾ ਨਾਮ ਹੈਗਾ ਸੀ ਬੰਦੇ ਦਾ ਕੁੱਕਾ। ਚਮਕੌਰ ਕਿਉਂ ਸੀ ਮੇਰਾ ਸਾਲ ਕੜਿਆ? ਲੈ ਚਮਕੌਰ ਕਿਉਂ ਸੀ ਮੇਰਾ ਸਾਲ ਕੜਿਆ, ਕੁੱਕਾ ਸੀ।
ਉਹਦਾ ਜੀ ਚ ਫੜਿਆ ਬੈਠਾ ਉਹੀ ਤੀ ਬਾਸ਼ਨਾ ਜੀ, ਹੁਣ ਵੀ ਅੰਦਰੋਂ ਆਉਂਦੀ ਮੇਦੇ ਕੋਲੋਂ।
ਹਾਂ,
ਵਾਹ ਉਹ ਤਾਇਆ ਤੇਰੇ।
ਜਾਂ ਚਾਹ ਲੈ ਕੇ ਆ ਰਾਏ ਤੋਂ ਘੁੱਟ।
ਨਾ ਚਾਹ ਚੂਹ ਨਹੀਂ, ਮੇਰੀ ਗੱਲ ਸੁਣ ਲੈ ਚਮਕੌਰ, ਮੈਨੂੰ ਸਾਰਾ ਪਤਾ ਲੱਗ ਗਿਆ, ਤੂੰ ਜਾਣ ਕੇ ਕਰਦਾ। ਤੂੰ ਮੈਨੂੰ ਇੱਕ ਗੱਲ ਦੇਖ ਲੈ, ਜੇ ਤਾਂ ਸੀਲਾ ਦਾ ਖਰਚਾ ਨਹੀਂ ਚੱਕ ਹੁੰਦਾ ਤਾਂ ਦੱਸ ਦੇ, ਮੈਂ ਉਹਨੂੰ ਜ਼ਿੰਮੇਵਾਰੀ ਤੇ ਲੈ ਕੇ ਮੈਂ ਛੱਡਿਆ ਭਾਈ।
ਉਹਦਾ ਭਾਈ ਚਮਕਾਉ ਨਾਲ ਗੱਲ ਕਰੋ ਨਾ ਤੁਸੀਂ, ਮੈਂ ਤਾਂ ਉਹਦਾ ਤਾਇਆ ਸਮਝ।
ਚਮਕੌਰ ਭੈਣ ਦੀ ਮਰਾ ਗਿਆ, ਮੈਂ ਕਿੱਥੋਂ ਹਰਾ ਕਰਦਾ ਚਮਕੌਰ ਨੂੰ? ਚਮਕੌਰ ਦੇ ਤੂੰ ਵਿੱਚ ਵੜਿਆ ਖੜਾ, ਚਮਕੌਰ ਨਾਲ ਕਰ ਗੱਲ ਅੰਦਰੋਂ ਅੰਦਰ ਹੀ।
ਭਾਈ ਗਾਹਾਂ ਚਮਕਾਓ ਨਾ ਗੱਲ ਕਰੋ, ਬੱਦ ਨਾ ਗੱਲ ਕਰੋ, ਆਪਾਂ ਨੂੰ ਨਾ ਪਤਾ ਇਹ ਗੱਲ ਦਾ ਕੁਛ।
ਜੇ ਤਾਂ ਦੇਖ ਤੂੰ ਐਂ ਕਰ ਫਿਰ ਮਾੜਾ ਜਿਹਾ ਚਮਕੌਰ ਨਾਲ ਪੁੱਛ, ਜੇ ਕੋਈ ਘਾਟ ਘੂਟ ਆ ਤਾਂ ਆਪਾਂ ਕਰ ਦਿਆਂਗੇ ਹੱਲ।
ਉਹ ਭਾਈ ਚਮਕਾਓ ਨਾਲ ਗੱਲ ਕਰੋ ਫਿਰ ਤੁਸੀਂ, ਉਹਦਾ ਚਮਕਾਓ ਨਾਲ ਗੱਲ ਕਰਨੀ ਪਊ ਨਾ ਤੁਹਾਨੂੰ।
ਹੈਂ? ਨਹੀਂ ਫਿਰ ਭਾਈ
ਫੱਕਰਾਂ ਨਾਲ ਇਹੋ ਜਿਹੀਆਂ ਗੱਲਾਂ ਥੋੜ੍ਹੀਆਂ ਕਰਦੇ ਹੁੰਦੇ ਨੇ ਹੁਣ ਸਿਆਣੇ ਬਿਆਣੇ ਬੰਦਿਆਂ ਨਾਲ।
ਨਹੀਂ ਤਾਂ ਇਹ ਫਿਰ ਐਂ ਆ, ਗੁਰਮੇਲ ਫਿਰਦਾ, ਮੈਂ ਛੜਾ ਛੜਾਂਗੇ ਸ਼ੀਲਾ ਉਹਦੇ ਲੜ ਲਾ ਦਿਆਂਗੇ, ਉਹਦਾ ਫਿਰ ਭਾਈ ਅਗਲਾ ਰੱਖ ਲੂਗਾ, ਉਹ ਤਾਂ ਕਣ ਕੰਡਾ ਹੈਗਾ ਗੁਰਮੇਲ ਚ।
ਨਹੀਂ ਨਹੀਂ ਭਾਈ, ਚਮਕੌਰ ਨੂੰ ਤਾਂ ਤੁਸੀਂ ਸਿਟੀ ਲਿਆ ਕੇ ਦਿਓ, ਸਿਟੀ ਕਿੱਥੇ ਹੈਗਾ?
ਸੀਟੀ ਦਾ ਸਰਾਫ ਤਾਂ ਤੈਨੂੰ ਲੱਗਿਆ ਗੁਰਮੇਲ, ਤੈਨੂੰ ਲੱਗਿਆ ਆਪਣਾ ਚਮਕੌਰ, ਤੈਨੂੰ ਲੱਗਿਆ ਸੀਟੀ ਦਾ ਤਾਂ। ਹਾਂ
ਆਹੋ ਫਿਰ ਉਹੀ ਗੱਲ ਆ ਭਾਈ, ਉਹਦਾ ਉਹੀ ਗੱਲ ਆ ਗਈ, ਤੁਸੀਂ ਚਮਕੌਰ ਨੂੰ ਸਿਟੀ ਲਿਆ ਕੇ ਦਿਓ।
ਕੋਈ ਨਾ ਕੋਈ ਨਾ, ਲਿਆ ਦਿਆਂਗੇ, ਸਾਰਾ ਕੁਝ ਹੀ ਲਿਆ ਦਾਂਗੇ, ਦੇਖਦਾ ਜਾ।
ਹਾਂ, ਜਾ ਜਾ ਫਿਰ ਚਾਹ ਲੈ ਕੇ ਆ ਭਾਈ।
ਇਹਦਾ ਕਰਦਾ ਤਾਂ ਜਾਣ ਕੇ ਆ ਯਾਰ, ਕਰਦਾ ਹੀ ਜਾਣ ਕੇ ਹੈ, ਇਹਦੇ ਖਾਤੇ 'ਚ ਰੁਪਈਆ ਨਹੀਂ ਹੋਣਾ ਮੇਰੇ ਸਾਲੇ, ਸਾਰਾ ਠੇਕਾ ਠੂਕਾ ਉਹੀ ਰੱਖਦੇ ਰਹਿਣਾ, ਹਿਸਾਬ ਆੜਤੀ ਆ ਉਹ ਕਰਦੇ ਨੇ। ਉਹ ਤੇਰੇ ਖਾਤੇ 'ਚ ਕਿੰਨੇ ਪੈਸੇ ਨੇ ਓਏ?
ਹਾਂ ਭਾਈ,
ਖਾਤੇ 'ਚ ਕਿੰਨੇ ਪੈਸੇ ਨੇ ਓਏ?
ਪੈਲਸਨ ਵਾਲੇ ਹੋਣੇ।
ਬਸ ਫਿਰ ਭੈਣ ਦਾ ਖਸਮ ਸੀਲਾ ਦਾ ਖਰਚਾ ਕਿੱਥੋਂ ਚੱਕ ਲੇਗਾ? 700 ਦੀ ਤਾਂ ਮੱਛੀ ਖਾ ਜਾਂਦੀ ਹੱਥਾਂ ਨੂੰ, ਭੈਣ ਦੀ ਮਰਾ ਕੇ 1500 ਪੈਨਸ਼ਨ ਲਾਉਂਦਾ ਉਹ ਤੈਨੂੰ। ਚੱਲ ਮੈਂ ਕੋਈ ਨਾ ਕਰਦਾ ਹੱਲ।
ਹਾਂ, ਚਾਹ ਲਿਆ ਦੇ ਭਾਈ।
ਹਾਂ, ਸਮਾਧ ਪੱਕੀ ਕਰਾ ਦਈਏ ਤੇਰੀ।
ਹਾਂ, ਸਮਾਧ ਉੱਚੀ ਕਰਾ ਦਿਓ, ਪੱਕੀ ਕਰਾ ਦਿਓ,
ਹਾਂ, ਤੀਵੀਂ ਰੱਖ ਲਈ ਉੱਥੇ ਇੱਕ।
ਚਲੋ ਦੇਖ ਲਓ, ਕੋਈ ਗੱਲ ਨਹੀਂ।
ਹਾਂ, ਭੈਣ ਦੇ ਖਸਮ ਮਰੇ ਹੋਏ ਵੀ ਤੀਵੀਆਂ ਭਾਲਦੇ ਨੇ। ਚੰਗਾ ਬਣਾ ਮੈਂ।
ਠੀਕ ਆ ਭਾਈ।
अरे यार, उठा रही थी फोन, इतना फोन क्यों मिलाते हो तुम? नहा रही थी वैसे, मैंने कहा तो है तेरे को, फोन मत किया कर मेरे को।
अभी बोलेगा भी कुछ?
है शीला, आवाज आ रहा है हमरा?
अरे मैं इतना कुछ बोल गया, अभी तक तेरे को आवाज का ही नहीं पता लगा।
अरे हमारे पास बच्चा लोगन था, इसलिए हमारा बात नहीं सुन पा रहे थे। अरे कैसा हो, आपने तो इतना टाइम होगा फोन ही नहीं करा, 2 माह हो गया आपको गया हुआ।
अब क्या करूं, मैं भी यहाँ पे फंसी पड़ी हूँ।
अरे आप तो फंसी पड़ी हो, लेकिन काम जो करना था हुआ है क्या नहीं?
अभी कुछ नहीं हुआ। और जिसके साथ शादी की थी मैंने, वो तो निकम्मा निकला, उसके पास तो कुछ नहीं है।
हाँ। है तेरे माई का, हम फिर अब ऐसे ही लौटना मत क्या?
अबे नहीं नहीं नहीं, ऐसे नहीं लौटूंगी मैं। अभी ना कुक्का नहीं है जो शादी के टाइम आया था घर पे।
अच्छा अच्छा ठीक है, वो मूछों वाला आदमी।
हाँ, मूछों वाला आदमी, वो बड़ा मेरे पे जान निछावर करता है। अभी उससे निकलवाऊंगी पैसा तो।
ऐसा करना, मेरी बात सुन शीला।
हाँ, क्या?
आपको 2 महीना तो हो गया है क्या को, एक महीना और लगाओ, उसका पूरा पेटी सफाई कर दो उसका।
अरे एक महीना क्यों, मैं तो आज ही देखती हूँ इसको ना, मीठी मीठी बातों में उलझा के देखते रहना तुम।
हाँ हाँ,
आज ही सफाया करूंगी घर का।
ऐसा है, खाली हाथ मत लौटना, सोना बिल्कुल लेके आना, सारा सामान है ना वो एकदम पूरा पगड़ी बांध कर लेके आना सारा कुछ।
अरे हमने क्या पहली बार किया ये सब, पता नहीं कितनी बार कर लिया।
ऐसे तो ऐसा तो आपका एक्सपीरियंस है ना शीला जी, इसीलिए तो हमने भेजा था आपको ये काम।
<laughs> अरे अब आपके इंतजार की घड़ियाँ खत्म, बस मैं कल को ही आपके पास आ जाऊंगी।
अच्छा ऐसा करना, जब आप यहाँ से चल पड़े ना हमको फोन करना, जो इनका सिम होगा वो निकाल कर फेंक देना, अपना सिम डाल देना जो हमने आपको दिया था आपको।
हाँ हाँ। हाँ, है मेरे पास, है मेरे पास, आप टेंशन मत लीजिएगा। बस आज देखती हूँ, आज सारा सफाया करके ना यहाँ से भाग लूंगी, फिर मैं आपके पास।
ठीक है, आ जाओ शीला, हम बहुत औखा है यार, हमरा बहुत औखा है।
<laughs> यार क्या करूँ, मेरा तो आप नहीं मन लगता आपके बिना।
जल्दी आ जाओ, सामान सारा बांध कर, इसे पता मत लगना। ऐसा है ना, कोई काम करना है थोड़ा दूर होकर करना, आड़ा ताड़ा देख कर एकदम, ठीक है ना?
ठीक है ठीक है। ठीक है ठीक है। अभी
किसी को भिनक ना लग जाए शीला, काम बना बनाया काम खत्म हो जाएगा हमारा, फिर मैं तुझे बता रहा।
ओ समझती हूँ, अभी बस करो, अभी मेरे को नीचे जाने दो। अगर इनको पता लग गया फिर हमारा सारा प्लान खत्म हो जाएगा।
ठीक है ठीक है, आप नीचे जाओ, ओके, राम राम।
<laughs> राम राम।
ठीक है।
चल शीला, अपना काम करते आज ही, फिर नहीं मौका मिलेगा तेरे को।
ਲੈ ਅੱਜ ਤਾਂ ਇੱਕ ਪਾਸਾ ਕਰਕੇ ਆਉਣੀ ਮੇਰੀ ਸੌਕਣ ਨਾਲ, ਚੌੜੀ ਹੋ ਕੇ ਬਿਠਾ ਰੱਖੀ ਹੈਗੀ ਵੀ ਮੇਰੇ ਤਾਂ ਜ਼ਮੀਨ ਵੱਧ ਜੂਗੀ।
ਹਾਏ, ਇਹ ਕਿੱਧਰੋਂ ਆਉਂਦੀ ਆ ਪਾਲਾਂ ਪਾਉਂਦੀ, ਕਿਵੇਂ ਨਿਖਰੀ ਜਾਂਦੀ ਆ।
ਸਰਪੰਚ ਦੇ ਜਾਊਂ ਅੱਜ, ਸਰਪੰਚ ਦੇ ਹਟਦੀ ਨਹੀਂ ਮੈਂ ਵੀ ਅੱਜ।
ਮੇਰੀ ਗੱਲ ਸੁਣ, ਕਿਵੇਂ ਜਾਨ ਮੂੰਹ ਚੱਕੀ ਤਾਂ ਸਰਪੰਚ ਦੇ ਜਾਉਂ? ਸਰਪੰਚ ਦੇ ਕੀ ਕਰਨ ਜਾਏਂਗੀ ਸਰਪੰਚ ਦੇ? ਹੈ ਨਾ ਨਿਖਰ ਕੇ ਜਾਂਦੇ ਆ ਸਰਪੰਚ ਦੇ ਹੈ।
ਕਿਉਂ ਮੈਂ ਨਿਖਰ ਵੀ ਨਾ ਸਕਾਂ? ਨਾ ਮੇਰੀ ਗੱਲ ਸੁਣ, ਉਹ ਠੇ ਹੋਣੇ ਨੇ ਬਿਠਾ ਲਈ ਨੀ, ਤੇਰੀ ਵਜ੍ਹਾ ਨਾਲ ਬਿਠਾਈ, ਇੱਧਰ ਤੱਕਤੀ ਹੁਣ ਮੇਰੇ ਕਨੀ ਨੀ, ਤੈਨੂੰ ਮੇਰੇ ਹੀ ਘਰ ਦਿਸਿਆ ਤੀ ਹੈ।
ਮੈਂ ਕਿਹਾ ਨਹੀਂ ਤੈਂ ਨਹੀਂ, ਮੈਂ ਨਹੀਂ ਬਿਠਾਈ ਬਾਈ, ਉਹ ਤਾਂ ਆਪੇ ਆਈ ਆ, ਆਪੇ। ਦੇਖ ਦੋ ਜਣੀਆਂ ਹੋ ਗਈਆਂ।
ਮੈਨੂੰ ਤਾਂ ਬੁਲਾ ਨਾ ਬਸ, ਤੈਨੂੰ ਕਹਿਤਾ ਮੈਂ ਤਾਂ ਤੇਰੇ ਨਾਲ ਬੋਲਣਾ ਹੀ ਨਹੀਂ ਹੈਗਾ।
ਤੂੰ ਸਰਪੰਚ ਤੇ ਜਾਵੇਂਗੀ ਨਾ, ਤੇਰੇ ਪਤੰਦਰ ਦੇ ਮੈਂ ਉਹਦੇ ਜਾਊਂਗੀ, ਡੀਸੀ ਦੇ ਪੇਸ਼ ਹੋਊਂਗੀ। ਜਾ ਜਾ, ਤੂੰ ਸਰਪੰਚ ਦੇ ਜਾ।
ਨਾ ਤੂੰ ਡੀਸੀ ਦੇ ਕਿਉਂ ਜਾਵੇਂਗੀ?
ਮੈਂ ਡੀਸੀ ਦੇ ਤਾਂ ਜਾਊਂਗੀ ਭੈਣੇ, ਮੇਰੀ ਗੱਲ ਸੁਣ ਲੈ, ਮੇਰੀ ਜ਼ਮੀਨ ਦੱਬਣੋਂ ਫਿਰਦੀ ਆ ਤਾਂ ਭਈਆ ਰਾਣੀ ਬਿਠਾਈ ਆ, ਉਹ ਤੇਰੇ ਨੇ ਬਿਠਾਈ ਆ ਲਿਆ ਕੇ ਉਰੇ।
ਨੀ ਮਾੜੀ ਮੋਟੀ ਸੰਗ ਮੰਨ, ਮੈਂ ਜ਼ਮੀਨ ਦੱਬਣ ਨੂੰ ਫਿਰਦੀ ਆ? ਨੀ ਰੋਜ਼ ਮੇਰੇ ਨਰੇ ਕੁੱਟਦਾ ਉਹ ਕੰਜਰ ਬੇੜਾ ਬੈਠੇ ਵਾਲਾ।
ਸੱਚੀ?
ਉਹਦੇ ਖਿਲਾਫ ਜਾ, ਮੇਰੇ ਵਾਲੇ ਨੂੰ ਚੁਕਾ, ਮੈਂ ਤਾਂ ਕਹਿੰਦੀ ਚਲਵਾ ਘੋਟਾ ਉਹਤੇ।
ਤੂੰ ਤਾਂ ਜ਼ਿਆਦਾ ਟੌਰ ਲੱਗੀ ਕੱਢਣ, ਤੇਰੇ ਨਰੇ ਕੁੱਟਦਾ ਹੁੰਦਾ ਨਾ, ਟੌਰ ਨਹੀਂ ਕੱਢਦੀ ਤੀ ਮੇਰੀ ਸੌਕਣੇ, ਤੂੰ ਤਾਂ ਬਾਲੀ ਨਿਖਰਨ ਲੱਗੀ ਹੁਣ।
ਨੀ ਗੱਲ ਸੁਣ ਲੈ ਮੇਰੀ, ਉਹਨੂੰ ਘਰੇ ਬਿਠਾ ਲਿਆ ਤਾਂ ਮੈਂ ਟੌਰ ਕੱਢਦੀ ਆ ਵੀ ਮੈਂ ਕਿਹੜਾ ਕਿਸੇ ਦੀ ਧੀ ਭੈਣ ਨੂੰ ਘੱਟੇਂਗੀ।
ਹਾਂ। ਅੱਛਾ ਅੱਛਾ,
ਮੈਂ ਵੀ ਹੁਣ ਬਣ ਠਣ ਕੇ ਰਿਹਾ ਕਰੂੰ, ਆਈ ਮਚਾਉਂ ਕੰਜਰ ਨੂੰ।
ਨਹੀਂ ਮੇਰੀ ਸੌਕਣੇ ਪਹਿਲਾਂ ਕਾਲੀ ਮਾਦੋ ਜੀ ਤੀ, ਹੁਣ ਤੂੰ ਨਿਖਰ ਰਹੀ ਆ, ਕੀ ਲਾਉਂਦੀਆਂ ਨੇ?
ਨੀ ਤੂੰ ਚੁੱਪ ਕਰ ਜਾ, ਛੱਤਰ ਲਾਉਂਦਾ ਮੇਰੇ ਦਿਨ ਰਾਤ, ਤੈਨੂੰ ਮਜ਼ਾਕ ਆਉਂਦੇ ਨੇ।
ਅੱਛਾ, ਮਜ਼ਾਕ ਆਉਂਦੇ ਨੇ ਨਾ, ਫਿਰ ਉਰੇ ਬਿਠਾਈ ਕਾਤੋਂ ਆ? ਭੈਣੇ ਇਹਦਾ ਕੋਈ ਇੰਤਜ਼ਾਮ ਕਰੋ, ਕਿਵੇਂ ਮਰਜ਼ੀ ਕਰੋ, ਮੈਂ ਤੁਹਾਨੂੰ ਲਿਆਉਣੀ ਆ ਨਹੀਂ ਜਾ ਕੇ।
ਤੂੰ ਹੀ ਆ ਭੇਜਣ ਵਾਲੀ ਮੇਰੇ ਘਰੇ, ਸਭ ਜਾਣਦੀ ਆ ਮੈਂ। ਤੂੰ ਹੀ ਪਵਾਉਣੀ ਆ ਮੇਰੇ ਕੁੱਟ ਜਿੰਨੀ ਪਵਾਉਣੀ ਆ। ਨੀ ਤੂੰ ਤਾਂ ਮੇਰੀ ਭੈਣ ਆ, ਤੂੰ ਹੀ ਮੇਰੀਆਂ ਜੜਾਂ 'ਚ ਬੈਠ ਕੇ ਮੇਰੇ ਸੌਕਣੇ।
ਚੁੱਪ ਕਰ ਜਾ ਨੀ, ਜਿਆਦੇ ਠੂਰ ਜੇ ਨਾ ਲਾ। ਮੇਰੀ ਗੱਲ ਸੁਣ, ਮੇਰੇ ਘਰ ਵਾਲੇ ਦੇ ਪੰਮਾ ਮੈਨੂੰ ਦੋ ਤੀਵੀਆਂ ਰੱਖਣੀਆਂ ਪੈ ਜਾਣ, ਸਾਡੇ ਵਾਲਾ ਰੱਖਣ ਨੂੰ ਤਿਆਰ ਹੈਗਾ, ਮੈਂ ਤਾਂ ਲੈ ਕੇ ਜਾਊਂਗੀ ਹੁਣ।
ਕਿਹਨੂੰ ਲੈ ਕੇ ਜਾਏਂਗੀ?
ਭਈਆ ਰਾਣੀ ਨੂੰ।
ਆਹੋ, ਜ਼ਮੀਨ ਦੀ ਮਾਰੀ ਲੈ ਕੇ ਜਾਏਂਗੀ, ਊਂ ਕਾਹਨੂੰ ਲੈ ਕੇ ਜਾਨੀ ਆ ਤੂੰ?
ਆ ਦੇਖ, ਆ ਗਈ ਨਾ ਉੱਥੀ ਗੱਲ, ਸੱਚ ਜਮਾਨ ਤੇ ਉਹਦੀ ਆ ਜਾਂਦਾ। ਨਹੀਂ ਤੇਰੇ ਜ਼ਮੀਨ ਦੀ ਅੱਗ ਲੱਗੀ ਹੋਈ ਤੀ ਵੀ ਭਈਆ ਰਾਣੀ ਨੂੰ ਮੈਂ ਲਿਆਉਂਗੀ, ਜ਼ਮੀਨ ਸਾਡੇ ਆ ਜੂਗੀ। ਆਏ ਨਹੀਂ ਜ਼ਮੀਨ ਆਉਣ ਦਿੰਦੀ, ਤੈਨੂੰ ਮੈਂ ਦੱਸਾਂ ਗੱਲ ਮੈਂ, ਉਹ ਮੈਂ ਤੇਲੀ ਦੀਆਂ 13 ਵਗ ਜਾਣ, ਜ਼ਮੀਨ ਨਹੀਂ ਆਉਣ ਦਿੰਦੀ, ਇੱਧਰ ਤੋਂ ਇੱਧਰ ਨਹੀਂ ਹੋਣ ਦਿੰਦੀ ਖੁੱਡ।
ਦੇਖ ਲੈ, ਦੇਖ ਲੈ ਲੱਛਣ, ਦੇਖ ਲੈ ਕੀ ਕਰਦੀ ਆ। ਜ਼ਮੀਨ ਤੇ ਨਹੀਂ ਮੈਂ ਧਾਰ ਮਾਰਦੀ ਇਹ ਜੀ ਜ਼ਮੀਨ ਤੇ, ਰੋਜ਼ ਮੈਨੂੰ ਕੁੱਟਦਾ ਉਹਦੇ ਪਿੱਛੇ। ਮੇਰੀ ਗੱਲ ਸੁਣ, ਜੇ ਤੂੰ ਮੇਰੀ ਭੈਣ ਆ ਨਾ, ਚੱਲ ਇਹ ਤਾਂ ਤੂੰ ਛੱਡ, ਜਿੱਡੀ ਮਰਜ਼ੀ ਸੌਂਧ ਪਾ ਲਾ, ਮੈਂ ਤਾਂ ਭੋਰਾ ਨਹੀਂ ਮੈਨੂੰ ਤਾਂ ਜ਼ਮੀਨ ਦਾ ਹੈਗਾ। ਮੈਂ ਤਾਂ ਕਹਿੰਦੀ ਆ ਜਾ ਰਾਤ ਨੂੰ ਅੱਜ ਦੋਨੇ ਭੈਣਾਂ ਗਲ ਤੇ ਬਹਿ ਜਾਂਦੇ ਆ, ਦੱਬ ਦਿੰਨੇ ਆ ਮਾਰ ਕੇ।
ਹਾਂ, ਬਾਲੀ ਸਿਆਣੀ। ਉਹ ਤੇ ਪੁਲਿਸ ਵਾਲੇ ਤੇਰੇ ਪਤੰਦਰਾਂ ਦਾ ਕੌਣ ਪੱਟੇ ਖਾਊਗਾ? ਮੁੱਦੇ ਪਾ ਪਾ ਕੇ ਪੱਟੇ ਲਾਉਣਗੇ ਪੁੜਿਆਂ ਤੇ, ਹੈ ਲੀਲੇ ਕਰ ਦੇਣਗੇ ਪੁੜੇ। ਮੈਂ ਤਾਂ ਨੀ ਕੁੱਟ ਖਾ ਸਕਦੀ ਭੈਣੇ, ਜੇ ਤੂੰ ਖਾ ਲੇਂਗੀ ਦੇਖ ਲੈ।
ਨੀ ਗੱਲ ਤਾਂ ਸੁਣ ਲੈ ਸੌਕਣੇ, ਆਪਣੇ ਦੋਨਾਂ 'ਚ ਗੱਲ ਹੋਊ, ਪੁੜੇ ਤਾਂ ਤਾਂ ਕੁੱਟੇ ਜਾਣਗੇ ਜੇ ਕਿਸੇ ਨੂੰ ਦੱਸਾਂਗੇ।
ਹਾਂ। ਅੱਛਾ, ਬਈਏ ਬਈਏ ਆ ਜਾਣਗੇ ਚੜ ਕੇ ਬਈਏ, ਕਿਤੇ ਸੌਕਣੇ ਆਪਾਂ ਨੂੰ ਤਲ ਕੇ ਖਾ ਜਾਣ ਮੱਛੀ ਵਾਂਗੂ ਭੰਨ ਕੇ, ਫੇਰ ਕੀ ਕਰਾਂਗੀਆਂ?
ਚੱਕ ਦਿੰਨੇ ਆ ਚੌਕਾ। ਫਿਰ ਹੁਣ ਇਹਦਾ ਹੱਲ ਕੋਈ ਕਰ, ਮੈਨੂੰ ਨਹੀਂ ਪਤਾ। ਮੈਂ ਤਾਂ ਹੁਣ ਸਰਪੰਚ ਦੇ ਜਾਂਦੀ ਤੀ, ਮੈਂ ਕਿਹਾ ਮੇਰੇ ਵਾਲੇ ਦੀ ਤਾਂ ਕਰਾਉਣੀ ਆ ਚੰਗੀ ਤਰ੍ਹਾਂ ਤੇਲ ਝੰਡਾ।
ਕਾਹਨੂੰ ਬੇਇੱਜ਼ਤੀ ਹੋਊਗੀ। ਚੱਲ ਤੂੰ ਐਂ ਕਰ, ਕੋਈ ਬਿਉਂਤ ਕਰਦੇ ਆ ਆਪਾਂ, ਐਂ ਕਰਾਂਗੇ।
ਹੈ?
ਹਾਂ।
ਪੱਕੀ ਗੱਲ ਆ?
ਠੀਕ ਆ, ਨਹੀਂ ਫਿਰ ਮੈਂ ਸਾਡੇ ਕਣੀ ਲੈ ਜਾਊਂਗੀ, ਠੀਕ ਆ, ਇੱਕ ਪਾਸਾ ਤਾਂ ਹੋਊਗੀ।
ਤੁਹਾਡੇ ਕਨੀ ਤੂੰ ਕਾਹਤੋਂ ਜਾਏਂਗੀ?
ਨਹੀਂ, ਕੁਛ ਨਹੀਂ ਹੁੰਦਾ, ਕਰ ਲੂੰਗੀ ਕੋਈ ਨਾ, ਮੈਂ ਸਲਾਹ ਕਰਕੇ ਤੈਨੂੰ ਆਪੇ ਦੱਸ ਦੂੰਗੀ। ਜਾਂ ਤੂੰ ਘਰੇ ਜਾ ਹੁਣ, ਸਰਪੰਚ ਸਰਪੰਚ ਤੇ ਕੀ ਮੰਗਦੀ ਆ ਜਾ ਕੇ, ਕਿਵੇਂ ਜਾਂਦੀ ਹੈਗੀ ਪਾਲਾਂ ਪਾਉਂਦੀ ਜਾ।
ਨਹੀਂ, ਤੂੰ ਇੱਧਰ ਕਿੱਧਰ ਜਾਂਦੀ ਤੀ?
ਤੇਰੇ ਕਣੀਆਂ ਜਾਂਦੀ ਤੀ।
ਆ ਜਾ ਫਿਰ, ਚਾਹ ਪੀ ਕੇ ਆਈ।
ਨਾ ਨਾ, ਹੁਣ ਨਹੀਂ ਜਾਂਦੀ।
ਆ ਜਾ।
ਨਹੀਂ, ਹੁਣ ਕੀ ਕਰੂੰਗੀ, ਹੁਣ ਤਾਂ ਮੈਂ ਘਰੇ ਜਾਂਦੀ ਆ, ਤੂੰ ਜਾ ਜਾ ਵਗ ਜਾ। ਪੁੱਠੀ ਮੁੜ ਕੇ ਕਿਵੇਂ ਚੱਕ ਮੇਰੀ ਸੁੱਕਣ ਕਿਵੇਂ ਜਾਂਦੀਆਂ ਨੇ, ਸਾਂਢਣੀ ਜਾਂ ਜਾਂਦੀ ਆ ਪਾਲਾਂ ਪਾਉਂਦੀ ਹੈ, ਪਾ ਕੇ ਇੰਨਾ ਸੋਹਣਾ ਸੂਟ ਹਰਾਮਣ ਉਹ ਨਿਖਰਨ ਲੱਗੀ। ਚਲ ਦਿਮਾਗ ਲਾਉਣੀ ਆ ਕੋਈ, ਘਰੇ ਜਾ ਕੇ ਕੋਈ ਨਾ ਕੋਈ ਸਕੀਮ ਤਾਂ ਲੜਾਉਣੀ ਪਊਗੀ।
चलो अच्छा हुआ है नहीं ये घर पे, अब सही मौका है मेरे पास। ऐसे करती हूँ, देखो कहाँ पे गहने रखे हैं। अरे इधर तो कुछ भी नहीं है, इधर देखो। ये क्या है? अरे सारे गहने एक साथ ही रखे पड़े इसने तो। देखो, अरे हाँ, ये रे सोने के झुमके, कितने अच्छे लगेंगे ना मेरे पहने हुए। सेट भी है सारा। देखो बाकियों में, और इसमें तो रानी हार है। ऐसे करूँ, ज़्यादा टाइम नहीं है खोल खोल के देखने का, इन्हें उठाऊं और चलो इधर से। मैं चुप चुपे से निकल जाए इनके घर से, अगर किसी ने देख लिया तो फंस जाएंगे। बस अभी पीछे मत देखना, अभी तो चली जाती हूँ।